ਭਾਬੀ, ਮਾਂ। ਸਤਿ ਸ਼੍ਰੀ ਅਕਾਲ ਮਾਂ।
ਸਤਿ ਸ਼੍ਰੀ ਅਕਾਲ ਪੁੱਤ।
ਠੀਕ ਆ?
ਆ ਗਿਆ? ਹਾਂ, ਠੀਕ ਹੈ।
ਇੱਕ ਤਾਂ ਨਾ ਬਿਮਾਰ ਕਰਕੇ ਕੱਪੜੇ ਵੀ ਨਹੀਂ ਚੱਕੇ ਜਾਂਦੇ।
ਚਲ ਆ ਜਾ।
ਆਇਆ ਮਾਂ। ਹਾਂ ਮਾਂ। ਮਾਂ, ਉੱਥੇ ਇੰਨੀ ਠੰਡ ਹੈ ਨਾ, ਇੰਨੀ ਠੰਡ ਹੈ। ਤੈਨੂੰ ਕੀ ਮਾਂ, ਤੂੰ ਕੋਈ ਗੱਲਬਾਤ ਹੀ ਨਹੀਂ ਕਰ ਰਹੀ, ਨਾ ਤੂੰ ਚੱਜ ਨਾਲ ਮੈਨੂੰ ਮਿਲੀ ਆ। ਕੋਈ ਗੱਲ ਹੈਗੀ? ਤੂੰ ਐ ਮੂੰਹ ਕਿਉਂ ਬਣਾਇਆ?
ਲੈ, ਹੁਣ ਤੈਨੂੰ ਮਿਲ ਤਾਂ ਲਈ ਪੁੱਤ। ਮੇਰਾ ਵੀ ਨਾ ਕਈ ਦਿਨਾਂ ਦਾ ਚਿੱਤ ਜਿਹਾ ਨਹੀਂ ਠੀਕ, ਬੁਖਾਰ ਚੜਦਾ, ਤੈਨੂੰ ਪਤਾ ਹੈ ਮੌਸਮ ਹੀ ਇਹੋ ਜਿਹਾ ਹੋਇਆ ਪਿਆ।
ਨਾ ਤੈਨੂੰ ਆਈ ਦੀ ਮੇਰੀ ਖੁਸ਼ੀ ਨਹੀਂ ਹੋਈ ਵੀ ਮੈਂ ਘਰੇ ਆ ਗਈ? ਜੇ ਤੂੰ ਐ ਚਾਹੁੰਦੀ ਫਿਰ ਮੈਂ ਵਗ ਵੀ ਜਾਨੀ ਆ ਦੁਬਾਰੇ।
ਲੈ, ਕਿਹੋ ਜਿਹੀਆਂ ਕਮਲੀਆਂ ਗੱਲਾਂ ਕਰਦੀ ਐ ਭਲਾ ਦੱਸ, ਹੈ? ਕੋਈ ਮਾਂ ਇਹ ਚਾਹੁੰਦੀ ਹੁੰਦੀ ਹੈ ਵੀ ਉਹਦਾ ਧੀ ਪੁੱਤ ਘਰੇ ਨਾ ਆਵੇ? ਪਤਾ ਨਹੀਂ।
ਤੇ ਫਿਰ ਤੂੰ ਚੱਜ ਨਾਲ ਮੈਨੂੰ ਬੁਲਾ ਤਾਂ ਲੈ, ਕੋਈ ਲਾਡ ਨਹੀਂ ਕੀਤਾ ਪਹਿਲਾਂ ਵਾਂਗੂ, ਕੋਈ ਬੁਲਾਇਆ ਨਹੀਂ, ਕੋਈ ਕੁਝ ਹੋਰ ਨਹੀਂ।
ਆ ਜਾ। ਆ ਜਾ, ਲਾਡ ਕਰਾਂ।
ਇਹ ਗੱਲ ਥੋੜੀ ਨਾ ਹੁੰਦੀ ਹੈ ਕੋਈ।
ਪੁੱਤ,
ਬੰਦਾ ਪਿਆਰ ਨਾਲ ਬੁਲਾ ਵੀ ਸਕਦਾ ਵੀ ਬੰਦਾ ਇੰਨੇ ਦਿਨਾਂ ਬਾਅਦ ਆਇਆ।
ਤੈਨੂੰ ਮੈਂ ਦੱਸੀ ਜਾਨੀ ਆ ਨਾ, ਮੇਰੀ ਸਿਹਤ ਨਹੀਂ ਠੀਕ ਹੈਗੀ ਧੀਏ।
ਤੇ ਫਿਰ ਮਾਂ, ਤੂੰ ਮੈਨੂੰ ਫੋਨ ਤੇ ਕਾਹਤੋਂ ਨਹੀਂ ਦੱਸਿਆ ਵੀ ਤੇਰੀ ਸਿਹਤ ਨਹੀਂ ਠੀਕ? ਉਹ ਤਾਂ ਮੈਨੂੰ ਦਿਨ ਦੇ ਵਿੱਚ 50-50 ਫੋਨ, ਤੂੰ ਆ ਜਾ, ਤੂੰ ਵਾਪਸ ਆ ਜਾ, ਤੂੰ ਵਾਪਸ ਆ ਜਾ। ਹੁਣ ਜੇ ਵਾਪਸ ਆ ਗਈ, ਬੰਦਾ ਚੱਜ ਨਾਲ ਨਹੀਂ ਬੋਲਦਾ।
ਤੈਨੂੰ ਫੋਨ ਤੇ ਤਾਂ ਪੁੱਤ ਮੈਂ ਤਾਂ ਨਹੀਂ ਦੱਸਿਆ, ਮੈਂ ਕਿਹਾ ਹੁਣ ਤੂੰ ਚੱਲ ਘੁੰਮਣ ਫਿਰਨ ਗਈ ਹੋਈ ਐ, ਜੇ ਮੈਂ ਤੈਨੂੰ ਕਹਿਤਾ ਭਾਈ ਮੈਂ ਬਿਮਾਰ ਹੋਈ ਪਈ ਆ, ਤੇਰਾ ਉੱਥੇ ਚਿੱਤ ਨਹੀਂ ਲੱਗਣਾ।
ਤੇ ਨਾ ਤਾਂ ਹਰਪ੍ਰੀਤ ਭਾਬੀ ਦਿਖ ਰਹੀ ਆ, ਨਾ ਮਨਿੰਦਰ ਦਿਖ ਰਹੀ ਆ। ਵੀਰਾ ਕਿੱਥੇ ਆ?
ਇੱਥੇ ਹੀ ਹੋਣਗੇ ਪੁੱਤ, ਆ ਜਾਂਦੇ ਆ।
ਮਾਂ, ਤੂੰ ਐਂ ਜੇ ਨਾ ਬੈਠਿਆ ਕਰ, ਮੈਨੂੰ ਆਪ ਨੂੰ ਟੈਨਸ਼ਨ ਹੋਣ ਲੱਗ ਜਾਂਦੀ ਹੈ ਸਾਰੀ ਗੱਲ ਦੀ, ਠੀਕ ਹੈ?
ਊਈਂ ਤੂੰ ਤਾਂ ਫਿਕਰ ਕਰੀ ਜਾਨੀ ਐ, ਜੇ ਤੈਨੂੰ ਮੈਂ ਕਹਿ ਤਾ ਵੀ ਭਾਈ ਮੈਨੂੰ ਬੁਖਾਰ ਚੜਦਾ ਸੀ, ਹੁਣ ਦੱਸ ਫਿਰ ਉਹੋ ਜਿਹਾ ਹੀ ਹੋ ਜਾਂਦਾ ਬੰਦਾ।
ਚੱਲ ਕੋਈ ਨਹੀਂ, ਹੁਣ ਮੈਂ ਆ ਗਈ, ਤੈਨੂੰ ਕੋਈ ਗੱਲ ਲੈਣ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਠੀਕ ਹੈ?
ਹੋਰ?
ਤੂੰ ਨਾਲੇ ਹੱਥ 'ਚ ਕਾਹਤੋਂ ਦੱਬੀ ਜਾਂਦੀ ਹੈ, ਦੁਖਦੇ ਆ?
ਹੋਰ ਸਾਰੇ ਮੈਂ ਤਾਂ ਚੀਸਾਂ ਪੈਂਦੀਆਂ ਹੱਥਾਂ 'ਚ।
ਚੱਲ ਕੋਈ ਨਹੀਂ ਨਾ, ਅੱਜ ਤਾਂ ਤੂੰ ਮੈਨੂੰ ਦੁੱਖ ਸੁਣਾਈ ਜਾਂਦੀ ਆ, ਜੇ ਕੱਲ ਨੂੰ ਮੇਰਾ ਵਿਆਹ ਹੋ ਗਿਆ ਫਿਰ ਕਿਹਨੂੰ ਦੁੱਖ ਸੁਣਾਏਂਗੀ?
ਫਿਰ ਤੈਨੂੰ ਫੋਨ ਤੇ ਸੁਣਾ ਦਿਆ ਕਰੂੰ।
ਲੈ, ਹੁਣ ਤਾਂ ਤੂੰ ਕਹਿੰਦੀ ਸੀ ਜੇ ਮੈਂ ਤੈਨੂੰ ਕੁਝ ਦੱਸੂੰਗੀ ਤੈਨੂੰ ਟੈਨਸ਼ਨ ਪੈ ਜਾਇਆ ਕਰੂਗੀ। ਅੱਛਾ, ਫਿਰ ਮੈਨੂੰ ਟੈਨਸ਼ਨ ਨਹੀਂ ਪਊਗੀ ਤੇਰੀ?
ਤੂੰ ਕੀ ਕਹਿਣੀ ਆ ਵੀ ਮੈਂ ਫਿਰ ਵੀ ਲੁਕੋ ਰੱਖ ਲਿਆ ਕਰਾਂ ਗੱਲਾਂ ਦੇ?
ਨਾ, ਮੈਂ ਤੈਨੂੰ ਇਹ ਕਹਿਣੀ ਆ ਵੀ ਭਾਈ ਤੂੰ ਆਪ ਮੇਰੇ ਭਰਾ ਨੂੰ ਕਹਿ ਦਿਆ ਕਰੀ ਵੀ ਜਾ ਕੁੜੀ ਨੂੰ ਲੈ ਕੇ ਆ ਤੇ ਮੇਰੇ ਕੋਲ 5-7 ਦਿਨ ਲਾ ਜੂਗੀ। ਆ ਦੇ ਐ ਹੱਸਦੀ ਸੋਹਣੀ ਲੱਗਦੀ ਆ ਨਾ ਮਾਂ।
ਦੇਖ। ਚੱਲ ਕੋਈ ਨਾ ਪੁੱਤ।
ਹਾਂ।
ਪਤਾ ਧੀਆਂ ਨਾ ਆਪਦੇ ਘਰੇ ਵਸਦੀਆਂ ਹੀ ਚੰਗੀਆਂ ਲੱਗਦੀਆਂ ਹੁੰਦੀਆਂ ਮਾਵਾਂ ਨੂੰ।
ਇਹ ਤਾਂ ਹੈ।
ਹਾਂ।
ਤੇ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ ਤੇ ਟੂਰ ਮੇਰਾ
ਕੀ ਗੱਲਾਂ ਹੋਈ ਜਾਂਦੀਆਂ ਪੁੱਤ? ਹੋਰ ਠੀਕ ਹੈ?
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ। ਨਾ ਹੋਰ ਦੱਸ, ਕੀ ਹਾਲ ਚਾਲ ਹੈ? ਤੈਨੂੰ ਸਾਡੀ ਯਾਦ ਨਹੀਂ ਆਉਂਦੀ ਸੀ?
ਵਧੀਆ ਭੂਆ। ਲੈ ਮੈਨੂੰ ਕਿਉਂ ਨਹੀਂ ਯਾਦ ਆਉਂਦੀ ਸੀਗੀ? ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਰੋਜ਼ ਯਾਦ ਕਰਦੀ ਸੀ। ਮੈਂ ਤਾਂ ਮੰਮੀ ਨੂੰ ਫੋਨ ਤੇ ਵੀ ਪੁੱਛਦੀ ਹੁੰਦੀ ਸੀ ਵੀ ਭੂਆ ਕਿਵੇਂ ਆ, ਭਾਬੀ ਕਿਵੇਂ ਆ, ਸਾਰਿਆਂ ਬਾਰੇ ਪੁੱਛਦੀ ਹੁੰਦੀ ਸੀਗੀ। ਤੇ ਹੋਰ ਸੁਣਾਓ ਭੂਆ ਜੀ, ਠੀਕ ਹੋ ਤੁਸੀਂ?
ਹਾਂ ਪੁੱਤ।
ਠੰਡ ਤੋਂ ਬਚੇ ਹੋ?
ਵਧੀਆ, ਮੈਂ ਤਾਂ ਠੀਕ ਠਾਕ ਆ। ਤੈਨੂੰ ਦੇਖ ਕੇ ਨਾ ਗੋਡੇ ਗੋਡੇ ਚਾਅ ਚੜ ਗਿਆ ਮੈਨੂੰ ਤਾਂ। ਸੱਚੀ।
ਲੈ ਫਿਰ ਜੇ ਭੂਆ ਨੂੰ ਭਤੀਜੀ ਦਾ ਚਾਅ ਨਹੀਂ ਚੜੂਗਾ, ਹੋਰ ਕਿਹਦਾ ਚਾਅ ਚੜੂਗਾ?
ਹਾਂ, ਹੋਰ ਹੁਣ ਐਦੂੰ ਨੇੜਲਾ ਰਿਸ਼ਤਾ ਕਿਹੜਾ ਹੋਊ ਭੂਆ ਭਤੀਜੀ ਦਾ?
ਹਾਂ ਭੂਆ, ਇਹ ਤਾਂ ਗੱਲ ਹੈਗੀ ਆ। ਹੋਰ ਦੱਸੋ, ਠੀਕ ਹੋ? ਉਧਰ ਆਪਣੇ ਸਾਰੇ ਠੀਕ ਨੇ?
ਹਾਂ ਪੁੱਤ। ਵਧੀਆ ਪੁੱਤ, ਵਧੀਆ, ਠੀਕ ਠਾਕ ਆ।
ਚਲ ਵਧੀਆ ਗੱਲ ਹੈਗੀ। ਤੇ ਤੁਸੀਂ ਗਏ ਨੀ, ਇੱਥੇ ਸੀ ਉਦੋਂ ਦੇ?
ਹਾਂ ਪੁੱਤ, ਬਸ ਥੋੜਾ ਜਿਹਾ ਕੰਮ ਸੀ, ਮੈਂ ਜਾ ਆਈ। ਤੇ ਫਿਰ ਤੈਨੂੰ ਪਤਾ ਹੈਗਾ ਹੁਣ ਸੁੱਖ ਨਾਲ ਵਿਆਹ ਧਰਿਆ ਹੈਗਾ, ਸਹੁਰੇ ਵਾੜੀ ਹੁੰਦੀ ਐ।
ਵਿਆਹ ਧਰਿਆ? ਮੈਂ ਕਿਵੇਂ? ਮੈਨੂੰ ਸਮਝ ਨਹੀਂ ਆਈ ਗੱਲ।
ਲੈ ਦੱਸ, ਹੁਣ ਜਦੋਂ ਤੇਰਾ ਸਾਗਨ ਹੋ ਗਿਆ, ਵਿਆਹ ਵੀ ਧਰਨਾ ਹੀ ਐ। ਕਮਲੀਏ, ਤਿਆਰੀਆਂ ਵਿਆਰੀਆਂ ਵੀ ਕਰਦੀਆਂ ਹੁੰਦੀਆਂ ਭੂਆ ਭਤੀਜੀ ਰਲ ਮਿਲ ਕੇ, ਐਂ ਗਈ ਨਹੀਂ ਆ।
ਤੇ ਫਿਰ ਹਜੇ ਕਿਹੜਾ ਭੂਆ ਵਿਆਹ ਕਢਵਾ ਲਿਆ? ਜਦੋਂ ਕਢਵਾਵਾਂਗੇ ਵਿਆਹ ਉਦੋਂ ਦੇਖਾਂਗੇ ਨਾ।
ਪੁੱਤ ਵਿਆਹ ਵੀ ਕਢਾ ਲਿਆ ਤੇ ਸਾਹੀ ਚਿੱਠੀ ਵੀ ਲੈ ਕੇ ਜਾਣੀ ਆ ਹੁਣ।
ਮਾਂ, ਤੁਸੀਂ ਮੇਰੇ ਨਾਲ ਤਾਂ ਕੋਈ ਗੱਲ ਕਰ ਲਿਆ ਕਰੋ, ਜਿਹਦਾ ਵਿਆਹ ਹੈ ਤੁਸੀਂ ਉਹਨੂੰ ਦੱਸਦੇ ਨਹੀਂ।
ਲੈ ਦੱਸ। ਕੁੜੇ ਪੁੱਤ, ਹੁਣ ਜਦੋਂ ਤੈਨੂੰ ਪਤਾ ਸ਼ਗਨ ਪੈ ਗਿਆ ਆਪਣੇ ਵਿਆਹ 'ਚ, ਦੇਖ ਪਹਿਲਾਂ ਕਿੰਨੀ ਅੜਚਣਾਂ ਆਈ ਜਾਂਦੀਆਂ ਸੀਗੀਆਂ, ਹੁਣ ਭਾਈ ਦਿਨ ਬੰਨ ਲਿਆ ਤੇ ਹੁਣ ਨਾ ਤੂੰ ਆਏਂ ਜੇ ਕਰ, ਮੈਂ ਤੈਨੂੰ ਦੱਸਾਂ।
ਮਾਂ, ਫਿਰ ਤੂੰ ਮੇਰੇ ਨਾਲ ਰੋਜ਼ ਗੱਲ ਕਰਦੀ ਆ ਫੋਨ ਤੇ, ਤੂੰ ਮੈਨੂੰ ਇੱਕ ਵਾਰੀ ਦੱਸ ਤਾਂ ਸਹੀ ਵੀ ਤੇਰਾ ਵਿਆਹ ਰੱਖਤਾ, ਤੇ ਤੇਰਾ ਦੱਸਣ ਦਾ ਹੱਕ ਨਹੀਂ ਹੈਗਾ? ਮੈਂ ਵੀ ਕੋਈ ਫਿਰ ਆਪਦੀ ਤਿਆਰੀ ਕਰੂੰਗੀ, ਮੈਂ ਵੀ ਆਪਦੀ ਸਹੇਲੀਆਂ ਨੂੰ ਕਹੂੰਗੀ ਵਿਆਹ ਵਾਸਤੇ, ਕਿਸੇ ਨਾ ਕਿਸੇ ਨੂੰ ਤਾਂ ਮੈਂ ਕਹੂੰਗੀ ਭੂਆ।
ਚਲ ਕੋਈ ਨਹੀਂ, ਤੇਰੀ ਭੂਆ ਨੇ ਦੱਸਤਾ, ਤਿਆਰੀਆਂ ਤਾਂ ਪੁੱਤ ਹੁਣ ਵੀ ਹੋ ਜਾਣਗੀਆਂ, ਕੀ ਖਾਸ ਗੱਲ ਐ? ਤੂੰ ਦੱਸ ਕਿਹੜੇ ਕਿਹੜੇ ਚਾਅ ਲਾਡ ਕਰਨੇ ਆ, ਸਾਰੇ ਹੋ ਜਾਣਗੇ।
ਚਾਅ ਲੜ ਤਾਂ ਭੂਆ ਘਰ ਦੇ ਕਰਦੀ ਹੁੰਦੇ ਆ, ਪਰ ਇਹ ਗੱਲ ਗਲਤ ਹੈ ਤੁਹਾਡੀ ਵੀ ਮੈਨੂੰ ਤਾਂ ਇੱਕ ਵਾਰੀ ਦੱਸਣਾ ਬਣਦਾ ਨਾ ਤੁਹਾਡਾ ਵੀ ਹਾਂ ਤੇਰਾ ਵਿਆਹ ਰੱਖ ਰਹੇ ਹਾਂ ਅਸੀਂ।
ਫੇਰ?
ਪੁੱਤ ਹੁਣ ਜਿਹੜਾ ਕੁਛ ਭਾਈ ਸਾਨੂੰ ਸਹੀ ਲੱਗਦਾ ਅਸੀਂ ਉਹ ਕਰੀ ਜਾਂਦੇ ਆ।
ਨਾਲੇ
ਤੈਂ ਭਲਾ ਕਾਹਦੀਆਂ ਤਿਆਰੀਆਂ ਕਰਨੀਆਂ? ਉਹ ਤਾਂ ਮੈਂ ਕਰਨੀ ਆ ਤਿਆਰੀਆਂ, ਤੇਰੇ ਭਰਾ ਨੇ ਕਰਨੀ, ਉਹ ਅਸੀਂ ਸਾਰੀਆਂ ਆਪਦਾ ਕਰੀ ਜਾਂਦੇ ਆਂਗੇ।
ਮਾਂ ਫੇਰ ਵੀ।
ਹਾਂ, ਤੂੰ ਕਿਆ ਫਿਕਰ ਕਰਦੀ ਆ?
ਚੱਲ ਕੋਈ ਨਹੀਂ, ਜਿਵੇਂ ਤੁਹਾਡਾ ਜੀ ਕਰਦਾ ਤੁਸੀਂ ਕਰੋ। ਤੁਸੀਂ ਕਿਹੜਾ ਮੇਰੀ ਸੁਣਨੀ ਹੁੰਦੀ ਹੈ? ਨਾ ਤੁਸੀਂ ਅੱਗੇ ਸੁਣਦੇ ਹੋ, ਨਾ ਤੁਸੀਂ ਹੁਣ ਸੁਣਨੀ ਹੈ।
ਲੈ ਹੈ ਕਮਲੀ, ਇਹੋ ਜਿਹੀਆਂ ਗੱਲਾਂ ਕੁੜੀਆਂ ਨੂੰ ਨਹੀਂ ਪੁੱਛਦੇ ਹੁੰਦੇ। ਸਾਡੇ ਵੇਲੇ ਕਿਹੜਾ ਕੁੜੀਆਂ ਨੂੰ ਪੁੱਛ ਕੇ ਦਿਨ ਕਢਾਉਂਦੇ ਹੁੰਦੇ ਸੀ? ਆ ਹੁਣ ਹੀ ਰਿਵਾਜ ਜੇ ਬਦਲੇ ਆ ਤੁਹਾਡੇ ਵੇਲੇ।
ਚੱਲ ਭੂਆ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਭੂਆ, ਤੂੰ ਆਪਦੇ ਭਤੀਜੇ ਨੂੰ ਚਾਹ ਪਾਣੀ ਨਹੀਂ ਪੁੱਛੇਂਗੀ?
ਦੱਸ ਕੀ ਖਾਣਾ ਹੈ, ਉਹੀ ਬਣਾ ਕੇ ਦੇ ਦਿੰਨੀ ਆ।
ਚਾਹ ਬਣਾ ਦੇ ਭੂਆ।
ਕੋਈ ਨਹੀਂ, ਬਣਾ ਦਿੰਨੀ।
ਮਾਂ, ਭੂਆ ਵਗ ਨਹੀਂ ਗਈ ਸੀਗੀ ਤੇ ਹੁਣ ਕਿਵੇਂ ਆ ਗਈ ਇਹ?
ਪੁੱਤ ਬਾਗੀ ਸੀ, ਤੈਨੂੰ ਪਤਾ ਹੈ ਇਹ ਇੱਥੋਂ ਕਦ ਨਿਕਲਦੀ ਹੈ? ਇਹ ਤਾਂ ਆਪਣਾ ਸਾਰਾ ਘਰ-ਬਾਰ ਉਜਾੜ ਕੇ ਫੇਰ ਨਿਕਲੂ ਇੱਥੋਂ।
ਚੱਲ ਮਾਂ, ਤੂੰ ਐ ਨਾ ਕਿਹਾ ਕਰ, ਇਹ ਵੀ ਤਾਂ ਇਸ ਘਰ ਦੀ ਧੀ ਆ, ਆ ਜਾਂਦੀ ਆ, ਚੱਲ ਕੋਈ ਗੱਲ ਨਹੀਂ। ਆਪਾਂ ਨੂੰ ਕੀ ਕਹਿੰਦੀ ਆ, ਦੋ ਰੋਟੀਆਂ ਖਾਂਦੀ ਆ ਨਾ ਮਾੜਾ ਬੋਲੀ ਜਾਂਦੀ ਆ, ਬੋਲੀ ਜਾਂਦੀ ਆ, ਤੂੰ ਇਹਦੀ ਗੱਲ ਨਾ ਸੁਣਿਆ ਕਰ। ਅੱਛਾ, ਤਾਂ ਹੀ ਤੇਰਾ ਮੂੰਹ ਜਿਹਾ ਉਤਰਿਆ ਪਿਆ ਸੀ, ਮੈਨੂੰ ਐ ਸੀ ਪਤਾ ਨਹੀਂ ਕੀ ਗੱਲ ਹੈਗੀ, ਹੁਣ ਪਤਾ ਲੱਗਿਆ ਵੀ ਤਾਂ ਮੂੰਹ ਉਤਰਿਆ ਪਿਆ ਤੇਰਾ।
ਤੈਨੂੰ ਪਤਾ ਨਾ ਪੁੱਤ, ਮੈਂ ਤੈਨੂੰ ਦੇਖ ਕੇ ਜਮਾ ਹੀ ਨਹੀਂ ਰਾਜੀ ਇਹਨੂੰ ਚੰਤਰੀ ਨੂੰ, ਇਹ ਹਿੱਡਾ ਦੀ ਇੱਥੇ ਬੈਠੀ ਹੈਗੀ।
ਫਿਰ ਮੇਰੀ ਗੱਲ ਸੁਣ, ਜੇ ਤੈਨੂੰ ਨਹੀਂ ਦੇਖ ਕੇ ਤੂੰ ਇਹਨੂੰ ਰਾਜੀ ਹੈਗੀ, ਫਿਰ ਕੱਲ ਨੂੰ ਵਿਆਹ ਹੋਊਗਾ, ਵਿਆਹ 'ਚ ਸਾਰੇ ਮੂਹਰੇ ਮੂਹਰੇ ਫਿਰੂਗੀ, ਫਿਰ ਤੂੰ ਮੈਨੂੰ ਇਹ ਦੱਸ ਫਿਰ ਕਿਵੇਂ ਦੇਖੇਂਗੀ ਹਨਾ? ਅੱਛਾ, ਮੇਰੇ ਵਿਆਹ 'ਚ ਵੀ ਤੂੰ ਮੂੰਹ ਇਹੋ ਜਿਹਾ ਹੀ ਰੱਖੇਂਗੀ? ਮੈਨੂੰ ਇਹ ਦੱਸ ਦੇ।
ਚੱਲ ਬਸ, ਤੂੰ ਵੀ ਉਹੀ ਪੁੱਠੀਆਂ ਸਿੱਧੀਆਂ ਜਿਹੀਆਂ ਗੱਲਾਂ ਕਰੀ ਜਾਨੀ ਹੈਗੀ।
ਗੱਲ ਮੈਂ ਪੁੱਠੀ ਸਿੱਧੀ ਗੱਲ ਦੀ ਨਹੀਂ ਹੈਗੀ, ਬੰਦਾ ਖੁਸ਼ ਤਾਂ ਹੋ ਸਕਦਾ ਹੈ। ਹੁਣ ਤੈਨੂੰ ਨਹੀਂ ਪਸੰਦ ਭੂਆ, ਨਾ ਹੋਵੇ, ਪਰ ਮੇਰੇ ਕਰਕੇ ਤਾਂ ਤੂੰ ਮੂੰਹ ਸਿੱਧਾ ਰੱਖ ਸਕਦੀ ਹੈ ਨਾ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਜਾ ਆਪਦੇ ਕੱਪੜੇ ਲੀੜੇ ਸਾਂਭ ਦੇ, ਜਾ ਮੇਰਾ ਪੁੱਤ, ਜਾ ਆਰਾਮ ਕਰ ਲੈ ਬਿੰਦਾ।
ਤੈਨੂੰ ਮੈਂ ਬਾਰ-ਬਾਰ ਕਹਿ ਰਹੀ ਹਾਂ, ਉਹ ਭੂਆ ਨਾਲ ਕੋਈ ਵੱਧ ਘੱਟ ਗੱਲ ਕਰਨ ਦੀ ਲੋੜ ਨਹੀਂ, ਨਾ ਲੜਨ ਦੀ ਲੋੜ ਆ।
ਉਹ ਚੰਗਾ ਬਾਬਾ ਗੁਰੂ, ਨਹੀਂ ਕੁਛ ਕਹਿੰਦੀ, ਭੂਆ ਤਾਂ ਆਪ ਹੀ ਮੇਰੇ ਜੁੰਡਿਆਂ ਨੂੰ ਪੈਂਦੀ ਹੈ ਬਿੰਦੇ ਬਿੰਦੇ।
ਹਾਂ, ਉਹ ਤੇਰੀ ਇਕੱਲੀ ਜੁੰਡਿਆਂ ਨੂੰ ਪੈਂਦੀ ਆ ਉਹ।
ਚੰਗਾ ਬਾਬਾ ਗੁਰੂ, ਜਾ ਹੁਣ ਕੱਪੜੇ ਬਦਲ ਲਾ।
ਬਦਲਦੀ ਆ। ਤੇ ਭਾਬੀ ਹੋਰਾਂ ਕਿੱਥੇ ਨੇਗੀਆਂ? ਉਹਨਾਂ ਨੂੰ ਇਹ ਨਹੀਂ ਦਿੰਦਾ ਵੀ ਉਹਨਾਂ ਦੀ ਨੰਦ ਆ ਗਈ ਵੀ ਹਾਂ ਉਹਨੂੰ ਆ ਕੇ ਮਿਲ ਲੈਣ।
ਅੰਦਰ ਹੀ ਹੈ। ਹਾਏ ਹਾਏ, ਕੀ ਦੱਸਾਂ ਪੁੱਤ ਤੈਨੂੰ, ਮੇਰਾ ਮੂੰਹ ਕਿਉਂ ਉਤਰਿਆ ਹੋਇਆ। ਤੂੰ ਨਹੀਂ ਜਾਣਦੀ ਧੀਏ, ਤੇਰੀ ਮਾਂ ਤਾਂ ਆਪਦੇ ਵਿਛਾਏ ਜਾਲ 'ਚ ਆਪ ਹੀ ਫਸ ਗਈ। ਸਾਰਿਆਂ ਨੂੰ ਸਾਰੀ ਸੱਚਾਈ ਦਾ ਪਤਾ ਲੱਗ ਗਿਆ। ਮੇਰਾ ਤਾਂ ਬਚਣ ਦਾ ਕੋਈ ਰਾਹ ਹੀ ਨਹੀਂ ਬਚਿਆ ਹੁਣ। ਮਣਾ ਕਿਸੇ ਨਾ ਕਿਸੇ ਨੂੰ ਤਾਂ ਬੁਲਾਉਣਾ ਹੀ ਪਊ ਇੱਥੇ, ਜਿਹੜਾ ਕੋਈ ਮਾੜੀ ਮੋਟੀ ਮੇਰੀ ਵਾਰ ਕਰਾ ਦੇ। ਹੇ ਮਾਲਕਾ, ਹੁਣ ਤਾਂ ਤੇਰੇ ਤੇ ਡੋਰਾਂ ਨੇ।
ਕੀ ਸੋਚੀ ਜੇ ਜਾਨਾ ਪੁੱਤ?
ਕੁਛ ਨਹੀਂ ਮਾਂ, ਬਸ ਊਈਂ ਦਿਮਾਗ ਤੇ ਬੋਝ ਜੇ ਪੈ ਰਹੇ ਆ।
ਦਿਮਾਗ ਤੇ ਬੋਝ? ਤੂੰ ਕਾਹਦਾ ਬੋਝ ਪਾ ਲਿਆ ਹੁਣ ਦਿਮਾਗ ਤੇ?
ਕੁਛ ਕੋਈ ਬੋਝ ਨਹੀਂ, ਤੂੰ ਦੱਸ ਹਾਂ ਕਿਵੇਂ ਸੀ?
ਮੈਂ ਤਾਂ ਪੁੱਤ ਤੈਨੂੰ ਐਵੇਂ ਕਹਿੰਦੀ ਸੀ, ਦੇਖ ਉਹ ਕੁੜੀ ਆਈ ਸੀ ਆਪਣੇ ਘਰੇ ਹਨਾ, ਰਹਿ ਕੇ ਵਗ ਵੀ ਗਈ।
ਹਾਂ।
ਤੂੰ ਗੁੱਸਾ ਤਾਂ ਕਰੀ ਨਾ ਪੁੱਤ, ਮੈਂ ਤੈਨੂੰ ਇਹ ਗੱਲ ਕਹਿੰਦੀ ਸੀ, ਉਹ ਕੁੜੀ ਨੂੰ ਨਾ ਫੋਨ ਕਰਕੇ ਕਹਿ ਦੇ ਵਿਆਹ ਤੱਕ, ਹੁਣ ਵਿਆਹ ਵੇਲੇ ਬੇਸ਼ੱਕ ਆ ਜੇ, ਪਰ ਉਦੋਂ ਪਹਿਲਾਂ ਘਰੇ ਨਾ ਆਵੇ।
ਉਹ ਤਾਂ ਆਊਗੀ ਵਾਪਸ ਮੰਮੀ, ਮੈਂ ਕਿਵੇਂ ਕਹਿ ਸਕਦਾ ਵੀ ਆਵੇ ਨਾ? ਜਦੋਂ ਅਗਲੀ ਵਿਆਹ ਤੇ ਸੱਦੀ ਐ, ਜੇ ਉਹ ਪਹਿਲਾਂ ਆ ਗਈ, ਹੁਣ ਇਹਦਾ ਮਤਲਬ ਇਹ ਥੋੜੀ ਹੈ ਵੀ ਆਪਾਂ ਉਹਨੂੰ ਵਾਪਸ ਕਰ ਦਈਏ।
ਵਿਆਹ ਤੇ ਆਊਗੀ, ਵਿਆਹ ਤੋਂ ਆਏ ਥੋੜੀ ਵੀ ਹੁਣ ਪਹਿਲਾਂ ਇੱਥੇ ਘਰੇ ਰਹਿਣ ਆਊਗੀ। ਹੈ?
ਵਿਆਹ 'ਚ ਕਿਹੜਾ ਫਿਰ ਬਾਹਲੇ ਦਿਨ ਰਹਿ ਗਏ ਮਾਂ, ਚਾਰ ਤਾਂ ਦਿਨ ਰਹਿ ਗਏ।
4 ਦਿਨ ਰਹਿ ਗਏ। ਮੇਰੀ ਗੱਲ ਸੁਣ ਲੈ, ਤੇਰੇ ਬਾਪ ਦੇ ਸੁਭਾਅ ਦਾ ਤੈਨੂੰ ਪਤਾ ਹੀ ਹੈ, ਉਹ ਗੱਲ ਨੂੰ ਲੈ ਕੇ ਆਪਣੇ ਘਰੇ ਕਲੇਸ਼ ਛਿੜਦਾ ਭਾਈ।
ਕਲੇਸ਼ ਫਿਰ ਹੁਣ ਮੈਂ ਥੋੜੀ ਛੇੜਦਾ, ਡੈਡੀ ਛੇੜਦਾ ਆ। ਡੈਡੀ ਨੂੰ ਸਮਝਾਓ ਤੁਸੀਂ, ਮੇਰੇ ਕੋਲ ਕਾਹਨੂੰ ਗੱਲਾਂ ਕਰਦੇ ਹੋ ਇਹੋ ਜਿਹੀਆਂ?
ਤੇਰੇ ਡੈਡੀ ਨੂੰ ਸਮਝਾਈ ਜਾਵਾਂ, ਤੂੰ ਨਾ ਇਹ ਗੱਲ ਨੂੰ ਸਮਝੀ ਹੈ ਵੀ ਸਾਡੇ ਘਰੇ ਲੜਾਈ ਹੁੰਦੀ ਹੈਗੀ।
ਮੈਂ ਤਾਂ ਮਾਂ, ਮੈਂ ਤਾਂ ਸਮਝ ਸਮਝ ਕੇ ਇੱਥੋਂ ਤੱਕ ਆ ਗਿਆ, ਮੈਂ ਤਾਂ ਹੁਣ ਘੋੜੀ ਚੜਨ ਵਾਲਾ।
ਆਖ ਘੋੜੀ ਚੜਨਾ ਪਊਗਾ। ਮੇਰੀ ਗੱਲ ਸੁਣ ਲੈ ਜੱਸ, ਬਾਰ-ਬਾਰ ਉਹੀ ਗੱਲਾਂ ਨਾ ਕਰਿਆ ਕਰ ਭਾਈ। ਹੈ ਤੈਨੂੰ ਕਿੰਨੇ ਕੁ ਵਾਰ ਸਮਝਾਵਾਂ, ਤੇਰੇ ਬੁੱਤ 'ਚ ਕਿਉਂ ਨਹੀਂ ਵੜਦੀ?
ਚਲੋ ਉਹ ਤਾਂ ਗੱਲ ਛੱਡ, ਗੱਲ ਤਾਂ ਇਹ ਹੈ ਵੀ ਹੁਣ ਹੀਰ ਨੂੰ ਮੈਂ ਕਿਵੇਂ ਜਵਾਬ ਦੇ ਦਾਂ ਵੀ ਭਾਈ ਸਾਡੇ ਘਰੇ ਨਾ, ਜਦੋਂ ਵਿਆਹ ਹੋਇਆ ਨੇੜੇ ਲੱਗਿਆ ਉਦੋਂ ਆ ਜੀ, ਅਗਲੀ ਫਿਰ ਉਦੋਂ ਵੀ ਨਹੀਂ ਆਉਂਦੀ।
ਪੁੱਤ ਮੇਰੀ ਗੱਲ ਸੁਣ,
ਨਾਲੇ ਮੇਰੀ ਯਾਰਾਂ ਦੋਸਤਾਂ 'ਚ ਬੇਇੱਜ਼ਤੀ ਕਰਾਏਂਗੀ ਤੂੰ, ਉਹ ਕਿੱਥੇ ਕਿੱਥੇ ਗੱਲ ਕਰੂ ਵੀ ਘਰੋਂ ਕੱਢਤਾ ਮੈਨੂੰ ਉਹਨਾਂ ਨੇ।
ਘਰੋਂ ਕੱਢਤਾ? ਇਹੋ ਜਿਹੇ ਯਾਰ ਦੋਸਤ ਹੁੰਦੇ ਨੇ ਜਿਹੜੇ ਯਾਰ ਦੋਸਤ ਆ ਉਹੀ ਗੱਲ ਆਪਦਿਆਂ ਦੀ ਭੰਡੀ ਕਰਦੇ ਤੁਰੇ ਫਿਰਨ। ਮੇਰੀ ਗੱਲ ਸੁਣ, ਉਹਨੂੰ ਸਮਝਾ ਦੀ ਗੱਲ ਵੀ ਵਿਆਹ ਵੇਲੇ ਆਜੂ, ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਉਦੋਂ ਨਾ ਆਵੇ ਉਹ। ਪਰ ਪੁੱਤ ਮੇਰੀ ਗੱਲ ਸੁਣ ਲੈ, ਦੇਖ ਮੈਂ ਤੈਨੂੰ ਇਹ ਨਹੀਂ ਕਹਿੰਦੀ ਹੈਗੀ ਵੀ ਤੂੰ ਵੀ ਉਹਨੂੰ ਰੋਕ ਦੇ, ਨਾ ਰੋਕ, ਆ ਜੇ ਬੇਸ਼ੱਕ।
ਮੈਨੂੰ
ਪੁੱਤਾ ਲੋਕਾਂ ਦੀਆਂ ਗੱਲਾਂ ਸੁਣਨੀਆਂ ਬਹੁਤ ਔਖੀਆਂ ਨੇਗੀਆਂ।
ਮੈਂ ਤੇਰੀ ਗੱਲ ਸਮਝਦਾ ਵਾਂ, ਪਰ ਉਹਦੇ ਸੁਭਾਅ ਦਾ ਨਾ ਮੈਨੂੰ ਪਤਾ, ਉਹਦਾ ਨਿੱਕੀ ਨਿੱਕੀ ਗੱਲ ਦਿਲ ਤੇ ਲਾ ਲੈਂਦੀ ਹੈ। ਜੇ ਉਹਨੂੰ ਮੈਂ ਕੇਰਾਂ ਕਹਿ ਤਾ ਵੀ ਹੁਣ ਵਗ ਜਾ ਤੂੰ ਵਿਆਹ ਵੇਲੇ ਆ ਜੀ, ਉਹਨੇ ਤਾਂ ਸਮਝ ਲੈਣਾ ਵੀ ਇਹ ਤਾਂ ਮੈਨੂੰ ਘਰੇ ਰੱਖ ਕੇ ਰਾਜੀ ਨਹੀਂ, ਘਰੋਂ ਕੱਢਣ ਨੂੰ ਫਿਰਦੇ ਆ। ਤੂੰ ਦੇਖੀ ਜਾਈਂ ਫਿਰ ਕੀ ਕੁਛ ਇੱਥੇ ਜਲੂਸ ਨਿਕਲੂਗਾ।
ਆਹੋ ਫਿਰ ਭਾਈ ਇਹੋ ਜਿਹੀਆਂ ਲਿਹਾਜ਼ਾਂ ਕਾਹਤੋਂ ਪਾਉਂਦੇ ਹੁੰਦੇ ਹੋਗੇ? ਹੈ ਬਾਰ-ਬਾਰ ਦੀਆਂ ਲਿਹਾਜ਼ਾਂ ਰੱਖਿਆ ਕਰੋ, ਘਰ ਤੱਕ ਲੈ ਕੀ ਨਾ ਆਇਆ ਕਰੋ ਜਦੋਂ ਤੈਨੂੰ ਪਤਾਗਾ ਵੀ ਉਹ ਇਹੋ ਜਿਹੀ ਹੈਗੀ।
ਲੈ ਜੇ ਹੁਣ ਲਿਹਾਜ਼ਾਂ ਨੂੰ ਨਹੀਂ ਘਰੇ ਲੈ ਕੇ ਆਵਾਂਗੇ ਤਾਂ ਹੋਰ ਬੇਗਾਨਿਆਂ ਨੂੰ ਲੈ ਕੇ ਆਵਾਂਗੇ?
ਬਗਾਨਿਆਂ ਨੂੰ ਲੈ ਕੇ ਆਵਾਂਗੇ। ਮੇਰੀ ਗੱਲ ਸੁਣ ਲੈ ਮੁੰਡਿਆ, ਤੂੰ ਮੁੰਡਾਗਾ, ਠੀਕ ਆ? ਕੋਈ ਮੁੰਡਾ ਘਰੇ ਤੇਰਾ ਕੋਈ ਯਾਰ ਦੋਸਤ ਆਉਂਦਾ ਹੋਵੇ ਅਸੀਂ ਮੰਨ ਵੀ ਜਾਂਦੇ, ਤੇਰਾ ਬਾਪ ਵੀ ਮੰਨ ਜਾਂਦਾ, ਪਰ ਉਹੀ ਗੱਲ ਮੁੰਡੇ ਦੇ ਘਰੇ ਭਾਈ ਕੋਈ ਕੁੜੀ ਆਵੇ, ਹੈ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ ਹੈਗੀਆਂ। ਮੇਰੀ ਗੱਲ ਸੁਣ ਲੈ, ਅੱਜ ਤੇਰੀ ਉਹ ਆਈ ਸੀਗੀ ਇੱਧਰ ਆਪਣੇ ਘਰਾਂ ਵਾਲੀ ਚਾਚੀ ਆਈ ਸੀਗੀ, ਉਹ ਗੱਲ ਕਹਿ ਕੇ ਗਈ ਤੇ ਕਹਿੰਦੀ ਆ ਕਿ ਤੁਹਾਡੇ ਘਰੇ ਕੋਈ ਕੁੜੀ, ਉਹ ਤਾਂ ਸ਼ੁਕਰ ਕਰ ਤੇਰੀ ਭੂਆ ਨੇ ਗੱਲ ਸੰਭਾਲ ਲਈ। ਉਹ ਕਹਿੰਦੀ ਐਂ ਕਰਕੇ ਵੀ ਮੇਰੇ ਜੇਠ ਦੀ ਕੁੜੀ ਲਿਆਤੀ ਆ ਵਿਆਹ ਵਾਲੇ ਕੰਮ ਕਰ ਕਰਕੇ, ਤਾਂ ਗੱਲ ਉਹੀ ਗੱਲ ਤਾਂ ਸਾਂਭੀ, ਜੇ ਉਹੀ ਗੱਲ ਕੰਧੀ ਕੋਠੀ ਗੱਲਾਂ ਚੜਾ ਦੂਗੀ ਉਹ।
ਗੱਲ ਤਾਂ ਤੇਰੀ ਸਮਝਦਾ ਵਾਂ, ਪਰ ਅੱਜ ਕੱਲ੍ਹ ਹੁਣ ਜ਼ਮਾਨਾ ਬਦਲ ਗਿਆ, ਇਹ ਪੁਰਾਣੀਆਂ ਸੋਚਾਂ ਨੇ, ਤੁਸੀਂ ਕਿਉਂ ਨਹੀਂ ਅੱਗੇ ਵੱਧਦੇ? ਜ਼ਮਾਨਾ ਏਡੀ ਏਡੀ ਦੂਰ ਪਹੁੰਚ ਗਿਆ, ਤੁਹਾਡੀ ਸੋਚ ਹਲੇ ਵੀ ਉੱਥੇ ਹੀ ਆ ਵੀ ਕੀ ਕਹਿਣਗੇ ਲੋਕ। ਲੋਕ ਤਾਂ ਜੇ ਚੰਗਾ ਕਰਾਂਗੇ ਤਾਂ ਵੀ ਕਹਿਣਗੇ, ਜੇ ਮਾੜਾ ਕਰਾਂਗੇ ਤਾਂ ਵੀ ਕਹਿਣਗੇ।
ਭਾਈ ਮੇਰੀ ਗੱਲ ਸੁਣ ਲੈ, ਹੁਣ ਪਿੰਡ ਦੇ ਵਿੱਚ ਰਹਿਣਾ ਹੈ, ਇੱਥੇ ਰਹਿਣਾਗਾ, ਹੁਣ ਇਹ ਨਹੀਂ ਹੈਗਾ ਵੀ ਇੱਥੇ 4 ਦਿਨ ਆ ਕੇ 4 ਦਿਨ ਕਿਤੇ ਨਗੋਰੀ ਹੋਰ ਧਰ ਲਾਂਗੇ। ਰਹਿਣਾ ਤਾਂ ਇੱਥੇ ਹੀ ਹੈ ਨਾ, ਸਮਾਜ ਦੇ ਨਾਲ ਪੁੱਤ ਚੱਲਣਾ ਪੈਂਦਾਗਾ।
ਯਾ ਮੰਮੀ, ਸਮਾਜ ਦੇ ਨਾਲ ਦਾ ਚੱਲ ਰਹੇ ਆ, ਹੋਰ ਦੱਸ ਅਸੀਂ ਆਪਾਂ ਸਮਾਜ ਤੋਂ ਉਲਟ ਚੱਲਦੇ ਆਂਗੇ? ਸਾਰਾ ਸਮਾਜ 'ਚ ਹੀ ਇਹੋ ਜਿਹਾ ਕੁਝ ਚੱਲ ਰਿਹਾ ਹੈਗਾ। ਹੁਣ ਜੇ ਮੇਰੀ ਦੋਸਤ ਆ, ਜੇ ਮੇਰੇ ਘਰੇ ਆ ਗਈ ਫਿਰ ਕੀ ਹੋ ਗਿਆ? ਨਾਲੇ ਉਹ ਕਿਹੜਾ ਊਂ ਆਈ ਹੈ, ਵਿਆਹ ਤੇ ਆਈ ਹੈ। ਚੱਲ ਗੱਲ ਸਿਰਫ ਇੰਨੀ ਹੈ ਵੀ 4 ਦਿਨ ਪਹਿਲਾਂ ਆ ਗਈ, 4 ਦਿਨ ਪਹਿਲਾਂ ਕੀ ਲੇਟ ਕੀ, ਨਾਲੇ ਕੰਮ ਵੀ ਤਾਂ ਸਾਰੇ ਤੁਹਾਡੇ ਨਾਲ ਕਰਾਏ ਉਹਨੇ, ਕੱਲੀ ਕੱਲੀ ਉਹਨੇ ਸ਼ਾਪਿੰਗ ਕਰਾਈ ਹੈ ਤੁਹਾਨੂੰ।
ਮੇਰੀ ਗੱਲ ਸੁਣ ਲੈ,
ਤੁਹਾਨੂੰ ਨਹੀਂ ਕੀ ਲੀੜੇ ਲੱਤੇ ਦਾ ਪਤਾ ਸੀ, ਉਹਨੇ ਦੇਖ ਕੇ ਆਪਦੀ ਪਸੰਦ ਨਾਲ ਸਾਰਾ ਕੁਝ ਦਵਾਇਆ।
ਆਹੋ ਲੀੜਾ ਲੱਤਾ ਤਾਂ ਜਣੋ ਉਸੇ ਨੂੰ ਸਾਰੀ ਅਕਲ ਤੀ ਹਨਾ, ਹੈ ਅਸੀਂ ਨਾ ਫੋਨ ਕਰਕੇ ਉਹਨੂੰ ਸੱਦਿਆ ਸੀ ਵੀ ਸਾਨੂੰ ਲੀੜਾ ਲੱਤਾ ਤੂੰ ਦਵਾ ਕੇ, ਸਾਨੂੰ ਅਕਲ ਨਹੀਂ, ਸਾਰੀ ਉਮਰ ਤਾਂ ਸਾਡੀ ਟੱਪ ਗਈ।
ਚੱਲ। ਮਾਂ
ਹੁਣ ਮੇਰੀ ਗੱਲ ਸੁਣ ਲੈ ਜੱਸ, ਠੀਕ ਆ ਨਾ? ਸਾਰੀ ਮੁੱਕ ਦੀ ਗੱਲ ਇਹੀ ਆ, ਵਿਆਹ ਤੋਂ ਪਹਿਲਾਂ ਉਹ ਕੁੜੀ ਘਰੇ ਆਉਣੀ ਚਾਹੀਦੀ, ਵਿਆਹ ਨੂੰ ਹੀ ਆਉਣੀ ਚਾਹੀਦੀ।
ਨਾਲੇ ਇੱਕ ਗੱਲ ਹੋਰ, ਮੈਂ ਅੱਜ ਤੇਰੀ ਮਾਮੀ ਦਾ ਫੋਨ ਆਇਆ ਸੀਗਾ, ਮੈਂ ਨਾ ਉੱਥੇ ਉਹ ਖੋਆ ਜਿਹਾ ਕੱਢ ਕੇ ਆਉਣਾ ਗਾ ਅੱਜ, ਉਹ ਦੁੱਧ ਇਕੱਠਾ ਕਰ ਰੱਖਿਆ ਉਹਨੇ। ਮੈਨੂੰ ਫੋਨ ਕੀਤਾ ਤੇ ਉਹ ਕਹਿੰਦੀ ਮੈਂ ਢਿੱਲੀ ਜੀ ਹੋ ਗਈ, ਬੀਪੀ ਜਿਹਾ ਵੱਧ ਗਿਆ, ਉਹ ਗੋਲੀ ਮੁੱਕ ਰਹੀ ਸੀਗੀ ਉਹਦੀ ਬਲੱਡ ਵਾਲੀ, ਤੈਨੂੰ ਪਤਾ ਰੋਜ਼ ਖਾਂਦੀ ਹੈਗੀ, ਉਹ ਭੁੱਲ ਰਹੀ ਸੀਗੀ, ਉਹ ਨਹੀਂ ਮੰਗਾਈ ਹੈਗੀ, ਤੇਰੇ ਮਾਮੇ ਨੇ ਲਿਆ ਕੇ ਨਹੀਂ ਦਿੱਤੀ, ਪਤਾ ਨਹੀਂ ਭਾਈ ਆਪ ਹੀ ਕਹਿਣਾ ਭੁੱਲ ਗਈ।
ਬਾਗ ਜੀ, ਨਾਲੇ ਥੋੜਾ ਜਿਹਾ ਖੋਆ ਲੈ ਵੀ ਆਈ, ਹੀਰ ਨੂੰ ਦੇ ਦਾਂਗੇ, ਉਹਨੂੰ ਵਧੀਆ ਲੱਗਦਾ।
ਮੈਂ ਕਹਿੰਦੀ ਆ ਕਿ ਸਾਰਾ ਕੱਢ ਕੇ ਪਹਿਲਾਂ ਅਸੀਂ ਆਪਾਂ ਉਹੀ ਕੁੜੀ ਨੂੰ ਨਾ ਫੜਾ ਦੇ, ਹੀਰ ਨੂੰ ਦੇ ਦਾਂਗੇ।
ਉਹ ਯਾਰ ਫੇਰ ਮਾਂ ਫੇਰ
ਤੇਰੇ ਕੋਲੋਂ ਜੰਮੀ ਸਰਿਆ ਪਿਆ ਮੁੰਡਿਆ, ਤੇਰੇ ਵਿਆਹ ਦੀਆਂ ਮਾਈਆਂ ਆਉਣਗੀਆਂ, ਉਹ ਵੀ ਮੈਂ ਆਪ ਕੱਢ ਕੇ ਲਿਆਉ, ਨਾ ਕਿ ਉਹ ਕਿਸੇ ਦੀ ਹੋਰ ਗੱਲ ਕੁੜੀ ਖਾਤਰ ਕੱਢ ਕੇ ਲਿਆਉਣੀ ਆ ਉਰੇ ਮੈਂ।
ਉਹ ਫੇਰ ਕੀ ਹੋ ਜੂ ਜੇ ਉਹ ਖੋਆ ਲੈ ਲੂ, ਉਹਨੂੰ ਵਧੀਆ ਲੱਗਦਾਗਾ, ਗਜਰੇਲਾ ਹੀ ਕੱਢਣਾ ਹੋਣਾ।
ਬਸ ਮੇਰੀ ਗੱਲ ਸੁਣ ਲੈ, ਗਜਰੇਲਾ ਕੱਢਣਾ ਚਾਹੇ ਖੋੜਾ ਚਾਹੇ ਕੁਛ ਕੱਢਣਾ, ਉਹਨੂੰ ਤਾਂ ਮੈਂ ਉਹੀ ਗੱਲ ਘਰੇ ਇੱਕ ਟਿੱਕੀ ਵੀ ਨਹੀਂ ਦਿੰਦੀ ਹੈਗੀ। ਹੈ ਤੇਰੇ ਬਾਪ ਮੂਹਰੇ ਨਾ ਇਹ ਗੱਲਾਂ ਕਰ ਲਈ।
ਮਾਂ ਹੱਦ ਆ ਯਾਰ,
ਹਾਂ
ਕੋਈ ਇਹ ਚ ਕੀ ਗਲਤ ਹੈਗੀ? ਜੇ ਖੋਆ ਹੁਣ ਕੱਢਣਾ ਉਹ ਖਾ ਲੂ, ਘਰੇ ਲੈ ਜੂ ਮਾੜਾ ਮੋਟਾ, ਕੀ ਹੋ ਜੂ ਫਿਰ? ਉਹ ਕਿਹੜਾ ਆਪਾਂ ਖੋਆ ਕੱਢ ਕੇ ਦਿੰਦੇ ਨਹੀਂ ਹੁੰਦੇ ਰਿਸ਼ਤੇਦਾਰੀਆਂ 'ਚ?
ਦਿੰਨੇ ਹੁੰਦੇ ਆ ਰਿਸ਼ਤੇਦਾਰੀਆਂ 'ਚ। ਮੇਰੀ ਗੱਲ ਸੁਣ ਲੈ, ਤੂੰ ਆਪਦੀਆਂ ਹਰਕਤਾਂ ਤੋਂ ਬਾਅਦ ਆਉਂਦਾ ਨਹੀਂ, ਮੈਂ ਤੇਰੇ ਬਾਪ ਨੂੰ ਰੋਕੀ ਜਾਂਦੀ ਆ, ਤੂੰ ਉਹੀ ਗੱਲ ਬਰਾਬਰ ਦਾ ਮੁੰਡਾ ਹੱਥ ਨਾ ਚੱਕੀ, ਨਾ ਚੱਕੀ, ਤੂੰ ਉਹ ਕੰਮ ਜੱਸ ਕਰਾ ਕੇ ਹਟੀਆਂ, ਮੈਂ ਕਿੰਨਾ ਕੁ ਟਾਈਮ ਅੜੂੰਗੀ ਭਾਈ ਮੂਹਰੇ।
ਮਾਂ ਮੈਂ ਗਲਤ ਕੀ ਕਿਹਾ? ਮੈਂ ਸਿਰਫ ਤੈਨੂੰ ਇੰਨਾ ਹੀ ਕਿਹਾ ਵੀ ਖੋਆ ਕੱਢ ਲੇਂਗੀ, ਚੱਲ ਚੱਲ ਭੋਰਾ ਉਹ ਲੈ ਜੂਗੀ, ਉਹ ਖਾ ਲੂਗੀ।
ਪਹਿਲਾਂ ਉਸ
ਲੋਕ ਤਾਂ ਲੰਗਰ ਲਾਈ ਜਾਂਦੇ ਨੇ, ਤੁਸੀਂ ਇਸ ਚਾ ਕੁੜੀ ਨੂੰ ਕੁਝ ਖਵਾ ਨਹੀਂ ਸਕਦੇ ਹੈ? ਮੈਂ ਤਾਂ ਹੱਦ ਆ।
ਮੈਂ ਮੇਰੀ ਗੱਲ ਸੁਣ ਲੈ, ਮੈਂ ਜਾਨੀ ਆ, ਤੇਰੇ ਬਾਪ ਦੇ ਮੂਹਰੇ ਇਹੋ ਜਿਹੀਆਂ ਕੋਈ ਗੱਲਾਂ ਨਾ ਕਰੀ, ਘਰੇ ਕਲੇਸ਼ ਛਿੜੂਗਾ, ਨਾਲੇ ਵਿੱਚ ਵਿਚਾਲੇ ਕੋਈ ਨਹੀਂ ਹੋਣਾ, ਤੇਰੀ ਭੂਆ ਹੋਊਗੀ, ਉਹ ਉਹਨੇ ਮੈਨੂੰ ਮਗਰੇ ਫੋਨ ਮਾਰ ਦੇਣਾ ਵੀ ਤੂੰ ਆ ਜਾ।
ਮਾਂ ਐਡੀ ਐਡੀ ਤਾਂ ਕੋਈ ਗੱਲ ਹੀ ਨਹੀਂ, ਮੈਂ ਤਾਂ ਖੋਏ ਦੀ ਗੱਲ ਕਰੀ ਆ। ਚੱਲ ਛੱਡ, ਰਹਿਣ ਦੇ, ਅਸੀਂ ਤਾਂ ਖਾਂਦੇ ਹੀ ਨਹੀਂ ਹੈਗੇ ਖੋਆ, ਤੁਸੀਂ ਖਾ ਲਓ।
ਹੁਣ ਮਗਰੋਂ ਬੋਲੀ ਨਾ ਤੇਰੇ ਬਾਪ ਦੇ ਮੂਹਰੇ।
ਨਹੀਂ ਬੋਲਦਾ, ਕਰ ਲਓ ਆਪਦੀਆਂ ਮਨਮਾਨੀਆਂ।
ਹਾਂ।
ਕਹਿ ਦੂੰ ਨਾਲੇ ਮੈਂ ਹੀਰ ਨੂੰ ਵੀ ਨਾ ਆਵੇ। ਹੱਦ ਹੈ ਯਾਰ, ਵੀ ਇਹੋ ਜਿਹਾ ਮੈਂ ਕੀ ਪਹਿਲਾਂ ਪਿਓ ਪੈਂਦਾ ਸੀ ਗੱਲ, ਹੁਣ ਮਾਂ ਪੈਣ ਲੱਗ ਗਈ। ਵੀ ਚੱਲ ਜੇ ਹੁਣ ਚਾਰ ਟਿੱਕਿਆ ਉਹ ਖਾ ਲੂ, ਫਿਰ ਕਿੱਡਾ ਕੁ ਵੱਡਾ ਲੋੜਾ ਆ ਜਾਊਗਾ।
ਜੀਤੀ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਠੀਕ ਆ? ਮੈਂ ਤਾਂ ਵਧੀਆ, ਤੂੰ ਦੱਸ ਕਿਵੇਂ ਆ?
ਮੈਂ ਵੀ ਵਧੀਆ।
ਖੜ ਜਾ, ਪ੍ਰੈਸ ਥੱਲੇ ਰੱਖਦਾ, ਫੇਰ ਕਰ ਦੂੰਗੀ ਇਹ ਤਾਂ ਮੈਂ।
ਓਹੋ, ਕਰ ਦਿੰਨੀ ਆ, ਲੈ ਮੈਂ ਕਰ ਦਿੰਨੀ ਆ।
ਬਹਿ ਜਾ। ਨਾ ਨਾ, ਲੈ ਹੁਣ ਤਾਂ ਆਈ ਆ, ਹਜੇ ਆ ਕੇ ਬੈਠੀ ਵੀ ਨਹੀਂ। ਮੈਂ ਕਰਦਾ ਨਹੀਂ ਆ, ਆਨਸਰ ਕੰਮ ਕਰਨ ਲੱਗ ਜਾ।
ਤੁਹਾਨੂੰ ਨਹੀਂ ਪਤਾ ਲੱਗਦਾ ਵੀ ਮੈਂ ਕਦੋਂ ਆਈ ਆ, ਮੈਨੂੰ ਆਈ ਨੂੰ ਤਾਂ ਅੱਧਾ ਘੰਟਾ ਹੋ ਗਿਆ।
ਅੱਛਾ, ਤੇ ਮੈਂ
ਹਾਂ, ਤੁਸੀਂ ਤਾਂ ਆਪਦੀਆਂ ਗੱਲਾਂ 'ਚ ਰੁੱਝੀਆਂ ਪਈਆਂ ਹੋ। ਪਰ ਹਜੇ ਮੈਨੂੰ ਮਨਿੰਦਰ ਭਾਬੀ ਨਹੀਂ ਮਿਲੀ, ਪਤਾ ਨਹੀਂ ਕੀ ਕਰੀ ਜਾਂਦੀ ਹੈ ਕੀ ਨਾ, ਨਾ ਆਕਾਸ਼ ਬਾਈ ਦਿਖਦਾ ਕਿਤੇ।
ਪਤਾ ਕੀ ਆ, ਹੁਣ ਤੈਨੂੰ ਪਤਾ ਵਿਆਹ ਦੀ ਤਿਆਰੀਆਂ ਚੱਲੀ ਜਾਂਦੀਆਂ ਨੇ, ਬਸ ਐਂ ਉਲਝੇ ਫਿਰਦੇ ਆ ਸਾਰੇ ਕੰਮਾਂ ਕਾਰਾਂ 'ਚ।
ਸਾਰਿਆਂ ਨੂੰ ਵਿਆਹ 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 ਦੀ ਹੋ ਰਹੀ ਆ, ਜਿਹਦਾ ਵਿਆਹ ਹੈ ਉਹਦਾ ਪਤਾ ਵੀ ਨਹੀਂ ਉਹ ਕਿੱਥੇ ਹੈ ਕਿੱਥੇ ਨਾ।
ਤੇ ਲੈ ਸਾਨੂੰ ਤਾਂ ਐਂ ਸੀ ਆਏਂਗੀ ਤਾਂ ਘਰੇ ਪਤਾ ਹੀ ਫੇਰ ਦੱਸਾਂਗੇ, ਐਵੇਂ ਫਿਰ ਮੈਂ ਕਿਹਾ ਉੱਥੇ ਘੁੰਮਣ ਦੱਸਾ ਦਾਂਗੇ ਹਨਾ, ਐਵੇਂ ਫਿਰ ਤੇਰਾ ਮੂਡ ਜਿਹਾ ਆਫ ਹੋ ਜਾਊਗਾ ਵੀ ਲੈ ਮੈਂ ਘੁੰਮਣ ਆ ਗਈ, ਪਿੱਛੋਂ ਮੇਰਾ ਵਿਆਹ ਰੱਖਤਾ।
ਤੁਸੀਂ ਕਿਹੜਾ ਕਿਸੇ ਨੇ ਪੁੱਛਿਆ ਵੀ ਤੇਰਾ ਵਿਆਹ ਰੱਖ ਦਈਏ ਜਾਂ ਨਹੀਂ ਰੱਖ ਦਈਏ? ਮੈਥੋਂ ਪੁੱਛੇ ਬਿਨਾਂ ਮੇਰਾ ਵਿਆਹ ਰੱਖਤਾ।
ਅੱਛਾ, ਜੇ ਤੈਨੂੰ ਪੁੱਛ ਲਾਂਦੇ ਫੇਰ ਕੀ ਕਰਦੇ? ਫੇਰ ਵੀ ਤਾਂ ਅਸੀਂ ਰੱਖਦੇ ਵਿਆਹ।
ਭਾਬੀ, ਤੈਨੂੰ ਇੱਕ ਗੱਲ ਦੱਸਾਂ, ਅੱਜ ਤੂੰ ਬਹੁਤ ਸੋਹਣੀ ਲੱਗੀ ਜਾਂਦੀ ਐ। ਤੂੰ ਐਂ ਬਣ ਕੇ ਰਿਹਾ ਕਰ।
ਹੈਂ?
ਤੈਨੂੰ ਕਿੰਨੇ ਵਾਰੀ ਕਿਹਾ ਹੈਗਾ ਵੀ ਜਦੋਂ ਨਾ ਤੂੰ ਐ ਸੈਡ ਜੇ ਰਹਿੰਦੀ ਐ ਜਾਂ ਫਿਰ ਤੂੰ ਫਿੱਕੇ ਜਿਹੇ ਕੱਪੜੇ ਪਾ ਲੈਂਦੀ ਐ, ਸੱਚੀ ਐ ਜੀ ਕਰਦਾ ਗਾ ਵੀ ਆਪ ਅਸੀਂ ਐ ਫਿਰਦੇ ਆ ਵੀ ਉਹਦਾ ਦਿਲ ਨਹੀਂ ਕਰਦਾ। ਉਹ ਵਧੀਆ ਕੀਤਾ ਤੂੰ ਹੁਣ ਤੂੰ ਨਵੇਂ ਨਵੇਂ ਕੱਪੜੇ ਪਾਉਣ ਲੱਗ ਗਈ।
ਇਹ ਤਾਂ ਨਾ ਮਨਿੰਦਰ ਦਵਾ ਕੇ ਲਿਆਈ ਸੀ ਮੈਨੂੰ ਸੂਟ, ਧੱਕੇ ਨਾਲ ਟੇਲਰ ਨੂੰ ਫੜਾਇਆ ਸੀ ਤੇ ਆਹ ਫੜ ਕੇ ਲਿਆ ਕੇ ਦਿੱਤਾ ਸੀ, ਕਹਿੰਦੀ ਲੈ ਪਾ ਲਾ, ਕਹਿੰਦੀ ਵਿਆਹ ਵਾਲਾ ਘਰ ਆ, ਕਹਿੰਦੀ ਆਉਂਦੇ ਜਾਂਦੇ ਆ ਨਾ ਲੋਕ, ਫਿਰ ਭੈੜਾ ਲੱਗਦਾ ਕਹਿੰਦੀ।
ਭਾਬੀ, ਅੱਜ ਸੱਚੀ ਉਹ ਸਾਹੀ ਚਿੱਠੀ ਲੈ ਕੇ ਜਾਣਗੇ?
ਤੇ ਹੋਰ, ਤੇ ਨਾਲੇ ਮੈਨੂੰ ਐਂ ਦੱਸ, ਤੇਰਾ ਟੂਰ ਕਿਵੇਂ ਰਿਹਾ? ਕਿੱਥੇ ਕਿੱਥੇ ਘੁੰਮ ਆਈ?
ਮੇਰਾ ਟੂਰ ਤਾਂ ਬਹੁਤ ਵਧੀਆ ਰਿਹਾ। ਹੁਣ ਕਿੱਥੇ ਕਿੱਥੇ ਦੱਸਾਂ? ਤੂੰ ਇਹ ਪੁੱਛ ਵੀ ਕਿੱਥੇ ਕਿੱਥੇ ਨਹੀਂ ਗਏ ਤੁਸੀਂ।
ਜਾ ਕੇ ਜੀ ਲਾ ਲਿਆ ਹੈ?
ਭਾਬੀ, ਜੀ ਤਾਂ ਲੱਗਦਾ ਹੀ ਹੈ ਜਦੋਂ ਦੋਸਤ ਨਾਲ ਹੋਣ, ਸਹੇਲੀਆਂ ਪਿਆਰ ਕਰਨ ਵਾਲੀਆਂ ਨਾਲ ਹੋਣ ਹਨਾ, ਤੇ ਜਦੋਂ ਸਾਰੇ ਵਧੀਆ ਹੋਣ ਨਾ ਨਾਲ, ਫਿਰ ਵਧੀਆ ਹੀ ਲੱਗਦਾ ਹੈਗਾ।
ਪਰ ਜੀਤੀ, ਤੈਨੂੰ ਗੱਲ ਦੱਸਾਂ, ਮੇਰਾ ਜੀ ਨਹੀਂ ਲੱਗਾ ਤੇਰੇ ਬਿਨਾਂ ਸੱਚੀ।
ਫਿਰ ਕੁੜੀਆਂ ਤਾਂ ਘਰ ਦੀਆਂ ਰੌਣਕਾਂ ਹੀ ਹੁੰਦੀਆਂ ਨੇਗੀਆਂ। ਤੇ ਭੂਆ ਕਦੋਂ ਆਈ ਸੀਗੀ? ਮੈਨੂੰ ਮਿਲੀ ਹੈ ਭੂਆ?
ਭੂਆ ਨੂੰ ਤਾਂ ਹੋ ਗਏ ਕਾਫੀ ਦਿਨ।
ਚੱਲ ਕੋਈ ਨੀ। ਤੇ ਮੈਂ ਕਹਿੰਦੀ ਸੀ ਭਾਬੀ, ਤੇ ਤੂੰ ਵਿਆਹ ਲਈ ਕੱਪੜੇ ਸਵਾ ਲਏ?
ਹਾਂ, ਸਵਾਲ ਹੈ ਉਹ ਆਪਣੇ ਉਹ ਆਏ ਤਾਂ ਹੈਗੇ ਸੀ ਬੁਟੀਕ ਵਾਲੇ, ਬਸ ਉੱਥੇ ਸੂਟ ਦੋ ਤਿੰਨ ਜੇ ਸਿਲੈਕਟ ਕਰ ਲਏ ਸੀਗੇ, ਉਹ ਭੇਜ ਦੇਣਗੇ ਸਿਉਂ ਕੇ।
ਤੇ ਚੱਲ ਵਧੀਆ ਕੀਤਾ। ਤੇ ਮੇਰੇ ਸੂਟ ਫਿਰ?
ਲੈ, ਤੇਰੇ ਸੂਟ ਤਾਂ ਸਾਰਿਆਂ ਨਾਲੋਂ ਪਹਿਲਾਂ ਆਉਣਗੇ, ਚਾਹੇ ਸਾਡੇ ਨਾ ਆਉਣ, ਤੇਰੇ ਤਾਂ ਪੱਕਾ ਮੰਗਵਾ ਕੇ ਆਵਾਂਗੇ ਪਹਿਲਾਂ ਹੀ।
ਇਹ ਵੀ ਗੱਲ ਹੈਗੀ ਆ।
ਫਿਰ ਬਰੀ ਵੀ ਤਿਆਰ ਕਰਨੀ ਹੈ ਨਾ, ਬੈਗ 'ਚ ਪਾ ਕੇ ਰੱਖਾਂਗੇ ਸਾਰੇ ਕੱਪੜਾ ਲੀੜਾ ਤੇਰਾ।
ਚੱਲ ਕੋਈ ਨੀ। ਇਹ ਤਾਂ ਗੱਲ ਤੇਰੀ ਭਾਬੀ ਹੈਗੀ ਆ। ਜਦੋਂ ਤੁਸੀਂ ਸਾਰੇ ਮੈਨੂੰ ਇੰਨਾ ਪਿਆਰ ਕਰਦੇ ਹੋ ਹਨਾ, ਮੇਰਾ ਇੰਨਾ ਮੋਹ ਕਰਦੇ ਹੋ, ਮੈਨੂੰ ਸੱਚੀ ਬਹੁਤ ਵਧੀਆ ਲੱਗਦਾ ਗਾ। ਨਹੀਂ ਤਾਂ ਕਈ ਭਾਬੀਆਂ ਹੁੰਦੀਆਂ ਨੇ ਨਾ, ਆਪਦੀਆਂ ਨਣਦਾਂ ਨਾਲ ਨਾ ਮੂੰਹ ਮੂੰਹ ਵਿੰਗਾ ਕਰਕੇ ਫਿਰੀ ਜਾਂਦੀਆਂ ਰਹਿੰਦੀਆਂ ਨੇ, ਨਾ ਤਾਂ ਕੁਛ ਕਰਨ ਨੂੰ ਜੀ ਕਰਦਾ, ਨਾ ਦੇਖਣ ਨੂੰ ਜੀ ਕਰਦਾ।
ਤੇ ਲੈ, ਇੱਕੋ ਇੱਕ ਮੇਰੀ ਪਿਆਰੀ ਨਨਾਣ ਹੈ, ਹੈਂ? ਲੈ ਉਹਦੇ ਨਾਲ ਮੀਗਾ ਮੂੰਹ ਕਰਕੇ ਅਸੀਂ ਕੀ ਲੈਣਾ?
ਇਹ ਤਾਂ ਗੱਲ ਹੈ ਭਾਬੀ ਤੇਰੀ। ਤੇ ਮੈਂ ਪੁੱਛਦੀ ਸੀਗੀ, ਮੇਰੀ ਮਾਂ ਨੂੰ ਬੁਖਾਰ ਚੜ ਰਿਹਾ 2-3 ਦਿਨ ਦਾ?
ਹਾਂ, ਕਿਉਂ, ਕੀ ਹੋ ਗਿਆ?
ਜਦੋਂ ਮੈਂ ਆਈ ਆ ਨਾ, ਮੂੰਹ ਹੋਰ ਇੰਝ ਕਰ ਰੱਖਿਆ ਸੀ। ਕਹਿੰਦੀ ਬਿਮਾਰ ਹੋ ਰਹੀ ਹਾਂ 2-3 ਦਿਨਾਂ ਤੋਂ, ਪਤਾ ਨਹੀਂ ਕੀ ਗੱਲ ਹੈਗੀ ਕੀ ਨਾ, ਤੇ ਚੱਜ ਨਾਲ ਬੋਲੀ ਜੇ ਨਹੀਂ ਹੈਗੀ, ਧੱਕੇ ਨਾਲ ਬੋਲੀ ਆ।
ਜੀਤੀ, ਪਤਾ ਹੀ ਨਹੀਂ ਕੀ ਹੋਇਆ ਹੋਇਆ ਮੰਮੀ ਨੂੰ। ਅਸੀਂ ਵੀ ਕਿੰਨੇ ਵਾਰ ਪੁੱਛ ਲੈਂਦੇ ਆ, ਜੇ ਐਂ ਕਹਿੰਦੇ ਵੀ ਦਵਾਈ ਲਿਆ ਤਾਂ ਦਵਾਈ ਨਹੀਂ ਲੈਣ ਜਾਂਦੀ, ਐਂ ਕਹਿ ਦਿੰਦੇ ਬਸ ਲੈ ਲਈ ਦਵਾਈ, ਮੈਂ ਲੈ ਲਈ ਦਵਾਈ। 2-3 ਦਿਨ ਹੋ ਗਏ ਹੈ, ਕਹਿੰਦੇ ਚਿੱਤ ਜਿਹਾ ਠੀਕ ਨਹੀਂ ਹੈਗਾ।
ਠੀਕ।
ਪਤਾ ਨਹੀਂ ਕੀ ਸੋਚਦੀ ਰਹਿੰਦੇ ਆ।
ਮੈਨੂੰ ਪਤਾ ਲੱਗ ਗਿਆ ਉਹ ਕੀ ਸੋਚਦੇ ਆ।
ਕੀ?
ਉਹਨਾਂ ਨੂੰ ਹੁਣ ਇਹ ਚੀਜ਼ ਦੀ ਟੈਨਸ਼ਨ ਹੈ ਨਾ, ਹੁਣ ਮੇਰਾ ਕਾਰ ਵਿਹਾਰ ਸਾਰਾ ਕਰਨਾ ਹੈਗਾ, ਮੇਰਾ ਵਿਆਹ ਕਰਨਾ। ਇੰਨੇ ਟਾਈਮ ਬਾਅਦ ਤਾਂ ਮੈਂ ਮਾਂ ਨੂੰ ਮਿਲੀ ਸੀ, ਮਾਂ ਮੈਨੂੰ ਮਿਲੀ ਸੀ, ਸਾਡਾ ਦੋਨਾਂ ਦਾ ਕਿੰਨਾ ਜੀ ਲੱਗਿਆ ਸੀ ਵੀ ਥੋੜੇ ਜਿਹੇ ਟਾਈਮ 'ਚ ਫੇਰ ਮੇਰਾ ਵਿਆਹ ਰੱਖਤਾ। ਤੂੰ ਆਪ ਸੋਚ ਹਨਾ, ਫਿਰ ਉਹਨੂੰ ਇਹ ਟੈਨਸ਼ਨ ਤਾਂ ਹੈਗੀ ਹੈ ਨਾ ਵੀ ਮੇਰੀ ਧੀ ਘਰੋਂ ਹੁਣ ਜਾਊਗੀ।
ਗੱਲ ਤਾਂ ਤੇਰੀ ਸਹੀ ਹੈ ਜੀਤੀ, ਫਿਰ ਤੈਨੂੰ ਕਿੰਨਾ ਕੁ ਟਾਈਮ ਇੱਥੇ ਰੱਖਣ? ਜਾਣਾ ਤਾਂ ਹੈਗਾ ਹੀ ਤੂੰ ਇੱਕ ਨਾ ਇੱਕ ਦਿਨ ਘਰੇ, ਹੁਣ ਨਹੀਂ ਤਾਂ ਬਾਅਦ ਜਾਣਾ ਪੈਂਦਾ ਫਿਰ। ਹੈਂ?
ਇਹ ਤਾਂ ਹੈ, ਸਭ ਨੂੰ ਜਾਣਾ ਹੀ ਪੈਂਦਾ। ਤੁਸੀਂ ਕਿਹੜਾ ਆਈਆਂ ਨਹੀਂ ਹਨਾ।
ਹਾਂ।
ਹੋਰ ਦੱਸ।
ਹੋਰ ਭਾਬੀ ਸਭ ਵਧੀਆ।
ਕੁਛ ਖਾ ਪੀ ਲਿਆ?
ਨਹੀਂ, ਉਹ ਭੂਆ ਕਹਿੰਦੀ ਸੀਗੀ ਮੈਂ ਚਾਹ ਬਣਵਾਉਣੀ ਆਗੀ, ਤੇ ਫਿਰ ਮੈਂ ਮੰਮੀ ਨੂੰ ਆਖਿਆ ਚੱਲ ਮੈਂ ਭਾਬੀ ਹੋਰਾਂ ਨੂੰ ਮਿਲਦੀ ਆ। ਤੇ ਮਨਿੰਦਰ ਕਿੱਥੇ ਆ?
ਉਹ ਨਾ ਪਰਲੇ ਕਮਰੇ 'ਚ ਨਾ ਅਲਮਾਰੀ ਜੀ ਸੈੱਟ ਕਰੀ ਜਾਂਦੀ ਹੋਣੀ, ਕੱਪੜੇ ਲੀੜੇ ਸਾਂਭੀ ਜਾਂਦੇ ਸੀਗੇ।
ਅੱਛਾ, ਤੇ ਵੀਰਾ?
ਉਹ ਬਾਹਰ ਹੀ ਇੱਧਰ ਉੱਧਰ ਗਿਆ ਹੋਣਾ।
ਉਹ ਕਦੇ ਘਰੇ ਵੀ ਖੜਦਾ? ਉਹਨੂੰ ਜਿੰਨਾ ਮਰਜ਼ੀ ਕਹਿ ਦੇ, ਉਹ ਮਾਂ ਦਾ ਪੁੱਤ ਘਰੇ ਨਾ ਦਿਖੇ ਕਦੇ।
ਤੇ ਮੈਨੂੰ ਐਂ ਸੀ ਭੂਆ ਵਧੀਆ ਬੋਲੀ ਸੀ, ਕੁਛ ਬੋਲੀ ਤਾਂ ਨਹੀਂ ਭੂਆ?
ਨਾ, ਮੇਰੇ ਨਾਲ ਤਾਂ ਭੂਆ ਵਧੀਆ ਬੋਲੀ ਤੇ ਮੈਨੂੰ ਇੰਨਾ ਪਿਆਰ ਕੀਤਾ।
ਅੱਛਾ ਠੀਕ ਹੈ।
ਮੇਰੇ ਨਾਲ ਤਾਂ ਭੂਆ ਵਧੀਆ ਹੀ ਰਹਿੰਦੀ ਆ, ਬਸ ਪਤਾ ਨਹੀਂ ਮੰਮੀ ਤੇ ਭੂਆ ਦਾ ਕੀ ਫਸ ਜਾਂਦਾ ਹੈਗਾ, ਇੱਕ ਦੂਜੇ ਨਾਲ ਇੱਟ ਕੁੱਤੇ ਵਾਲਾ ਵੈਰ, ਦੇਖ ਕੇ ਨੀ ਰਾਜੀ ਇੱਕ ਦੂਜੇ ਨੂੰ।
ਇਹਨਾਂ ਇਹ ਕਿਹੜਾ ਹੁਣ ਤੋਂ ਹੀ ਬੈਰ, ਇਹਨਾਂ ਤਾਂ ਸ਼ੁਰੂ ਤੋਂ ਹੀ ਆ।
ਹੁਣ ਦੱਸ ਕੀ ਕਵੇ ਬੰਦਾ ਕੀ ਨਾ ਕਵੇ।
ਮੰਮੀ ਕਹਿ ਦਿੰਦੀ ਹੈ ਇਹਨੇ ਮੇਰੇ ਨਾਲ ਐਂ ਕੀਤਾ, ਭੂਆ ਕਹਿੰਦੀ ਇਹਨੇ ਮੇਰੇ ਨਾਲ ਐਂ ਕੀਤਾ, ਪਤਾ ਹੀ ਨਹੀਂ ਕਿਹਨੇ ਕੀ ਕੀਤਾ।
ਚੱਲ ਕੋਈ ਨੀ, ਇਹ ਤਾਂ ਚੱਲਦਾ ਹੀ ਰਹਿੰਦਾ।
ਹਾਂ,
ਪਰ ਜਿਵੇਂ ਮੰਮੀ ਤੇ ਭੂਆ ਲੜਦੀਆਂ ਨੇ ਨਾ, ਕਦੇ ਆਪਣੇ ਵਿੱਚ ਨਾ ਇਹ ਚੀਜ਼ ਹੋਵੇ ਵੀ ਹਾਂ ਨਣਦ ਤੇ ਭਰਜਾਈ ਲੜਦੀਆਂ, ਪਰ ਆਪਾਂ ਤਾਂ ਕਦੇ ਲੜੀਆਂ ਵੀ ਨਹੀਂ।
ਤੇ ਆਪਾਂ ਲੜਨਾ ਵੀ ਨਹੀਂ, ਆਪਣਾ ਜਿਵੇਂ ਹੈਗਾ ਮੋਹ ਪਿਆਰ ਐਂ ਬਣਿਆ ਰਹੂਗਾ।
ਤੈਨੂੰ ਪਤਾ ਭਾਬੀ, ਇੱਕ ਵਾਰ ਨਾ ਮਨਿੰਦਰ ਤੇ ਮੇਰੇ ਚ ਇਹੋ ਜਿਹੀ ਗੱਲ ਹੋ ਗਈ ਸੀ, ਕੋਈ ਗੱਲ ਵੀ ਨਹੀਂ ਸੀ ਨਾਲੇ ਹਨਾ, ਪਤਾ ਨਹੀਂ ਉਹਨੂੰ ਮੇਰੇ ਨਾਲ ਕਿਸ ਗੱਲ ਦਾ ਗੁੱਸਾ ਸੀ, ਕਿਸ ਗੱਲ ਦਾ ਨਾ, ਤੇ ਮੈਨੂੰ ਇੰਨਾ ਅਫਸੋਸ ਹੁੰਦਾ ਹੁੰਦਾ ਸੀ ਵੀ ਮੈਨੂੰ ਜੇ ਮਨਿੰਦਰ ਨੇ ਨਾ ਬੁਲਾਇਆ ਕਦੇ ਤਾਂ ਮੇਰਾ ਕੀ ਬਣੂਗਾ ਹਨਾ। ਤੇ ਜਿਹੜੀਆਂ ਗਲਤ ਫਹਿਮੀਆਂ ਹੁੰਦੀਆਂ ਨੇ ਉਹਨਾਂ ਨੂੰ ਦੂਰ ਕਰਨਾ ਜ਼ਰੂਰੀ ਹੁੰਦਾ। ਮੈਂ ਇਹੀ ਕਹੂੰਗੀ ਮੰਮੀ ਨੂੰ ਵੀ ਜੇ ਤੇਰੇ ਭੂਆ ਨਾਲ ਕੋਈ ਗਲਤ ਫਹਿਮੀਆਂ ਨੇ ਤਾਂ ਉਹਨਾਂ ਨੂੰ ਦੂਰ ਕਰ।
ਤੈਨੂੰ ਪਤਾ ਨਾ ਜੀਤੀ, ਮਨਿੰਦਰ ਦੇ ਦਿਲ 'ਚ ਨਾ ਕੋਈ ਪਾਪ ਨਹੀਂ ਹੈਗਾ। ਕਈ ਵਾਰ ਕੋਈ ਗੱਲ ਹੋ ਗਈ ਹੋਣੀ ਤਾਂ ਕਰਕੇ ਉਹਨੇ ਉਹ ਕਰਤਾ ਹੋਣਾ, ਪਰ ਹੁਣ ਦੇਖ ਕਿੰਨਾ ਵਧੀਆ ਰਹਿੰਦੀ ਹੈ, ਕਿੰਨਾ ਸੋਚਦੀ ਹੈ ਤੇਰਾ।
ਨਾ, ਉਹ ਤਾਂ ਗੱਲ ਹੈ, ਤੈਨੂੰ ਦੱਸ ਤਾਂ ਰਹੀ ਆ ਭਾਬੀ ਵੀ ਉਹ ਤਾਂ ਕੋਈ ਗਲਤ ਫਹਿਮੀਆਂ ਸੀ, ਉਹ ਦੂਰ ਹੋ ਗਈਆਂ ਸੀ।
ਤੇ ਆਪ ਚੀਜ਼ ਬਾਅਦ ਚ ਲਿਆਂਦੀ ਹੈ, ਪਹਿਲਾਂ ਤੇਰੀ ਚੀਜ਼ ਲੈਂਦੀ ਹੈ, ਆ ਵੀ ਚੀਜ਼ ਜੀਤੀ ਨੂੰ ਦਵਾਂਗੇ, ਆ ਵੀ ਦੇ ਕੇ ਭੇਜਾਂਗੇ, ਕੋਈ ਚੀਜ਼ ਦੀ ਕਮੀ ਨਹੀਂ ਰਹਿਣ ਦਿੰਦੇ, ਐਂ ਕਰਦੀ ਰਹਿੰਦੀ ਆ।
ਚੱਲ ਵਧੀਆ ਗੱਲ ਹੈ, ਮੈਂ ਤਾਂ ਕਹਿਣੀ ਆ ਨਾ ਮੇਰੇ ਜਾਣ ਤੋਂ ਬਾਅਦ ਵੀ ਸਾਰੇ ਮੈਨੂੰ ਐਂ ਪਿਆਰ ਕਰਨ ਤੇ ਮੈਨੂੰ ਕਿਹਾ ਕਰਨ ਆ ਜਾ ਹੁਣ ਤੂੰ ਮੁੜਿਆ। ਚੱਲ ਮੈਂ ਜਾ ਕੇ ਆਉਣੀ ਆ ਭਾਬੀ ਕੋਲੇ, ਠੀਕ ਹੈ?
ਹਾਂ ਜਾਇਆ, ਠੀਕ ਹੈ ਠੀਕ ਹੈ, ਹਾਂ ਹਾਂ ਕੋਈ ਗੱਲ ਨਹੀਂ।
ਤੁਸੀਂ ਕਰ ਲਓ ਪ੍ਰੈਸ।
ਜੀਤੀ, ਤੈਨੂੰ ਕੀ ਪਤਾ ਸ਼ਿੰਦਰਪਾਲ ਕਿਉਂ ਐ ਉਦਾਸ ਹੈ? ਉਹਨੂੰ ਤੇਰੀ ਫਿਕਰ ਨਹੀਂ, ਉਹਨੂੰ ਤਾਂ ਆਪ ਦਾ ਡਰ ਹੈ ਵੀ ਹੁਣ ਉਹਦੇ ਨਾਲ ਕੀ ਹੋਊਗਾ।
ਮੈਂ ਦੋ ਕੁ ਕੱਪੜੇ ਜਿਹੇ ਪਾ ਲਾਂ ਬੈਗ 'ਚ।
ਕਿੱਧਰ ਆ?
ਉਹ ਮੈਂ ਤਾਂ ਨਾ ਪਿੰਡੋਂ ਫੋਨ ਆਇਆ ਸੀਗਾ।
ਹਾਂ।
ਹਾਂ, ਭਾਬੀ ਦਾ। ਉਹ ਢਿੱਲੀ ਜੀ ਸੁੱਖ ਤਾਂ ਹੈਗੀ ਹੈਗੀ, ਉਹ ਤਾਂ ਬੀਪੀ ਜਿਹਾ ਵੱਧ ਗਿਆ ਸੀਗਾ, ਬਸ ਮੈਂ ਉਹਨੇ ਦੁੱਧ ਜਿਹਾ ਇਕੱਠਾ ਕਰ ਰੱਖਿਆ ਹੈਗਾ, ਮੈਂ ਖੋਆ ਕੱਢ ਕੇ ਆਉਣਾ ਗਾ ਉੱਥੇ।
ਉਹ ਸੁੱਖ ਤਾਂ ਹੈਗੀ ਆ। ਚੱਲ ਸ਼ੁਕਰ। ਕਿਉਂ ਤੂੰ ਹਲਵਾਈ ਆ?
ਮੈਨੂੰ ਅੱਜ ਦੀ ਰਾਤ ਲੱਗ।
ਹਲਵਾਈ ਆ ਤੂੰ? ਮੇਰੇ ਸਾਲੇ ਆਪ ਨਹੀਂ ਕੱਢ ਸਕਦੇ ਖੋਆ ਉਹ।
ਉਹ ਬਿਮਾਰ ਹੋ ਗਈ, ਔਖੇ ਵੇਲੇ ਵਾਲਾ ਆਪਦਿਆਂ ਨੂੰ ਹੀ ਯਾਦ ਕਰਦਾ ਹੁੰਦਾ।
ਕਾਹਨੂੰ ਬਿਮਾਰ ਹੋ ਗਈ? ਤੇਰੇ ਪੇਕਿਆਂ ਦੀਆਂ ਕਦੱਤਾਂ ਨੇ ਇਹ, ਉਹਨਾਂ ਨੂੰ ਇਹ ਲੱਗਦਾ ਵੀ ਉਹਨਾਂ ਨੂੰ ਖੋਆ ਦੇ ਕੇ ਆਉਣਾ ਹੈ, ਆਪੇ ਹੀ ਲੈ ਜਾਣਗੇ ਕੱਢ ਕੇ। ਗੱਲ ਤਾਂ ਹੈ ਬਿਮਾਰ ਮੂਰ ਕੋਈ ਨਹੀਂ ਹੋਇਆ ਹੈਗਾ, ਸਾਰੇ ਘੋੜੇ ਵਰਗੇ ਨੇ ਮੇਰੇ ਸਾਲੇ।
ਇਹੋ ਜੀ ਕੋਈ ਗੱਲ ਨਹੀਂ ਹੈਗੀ। ਮੇਰੇ ਪੇਕਿਆਂ ਨੂੰ ਤੂੰ ਮਾੜਾ ਚੰਗਾ ਨਾ ਬੋਲਿਆ ਕਰ, ਨਾ ਬੋਲਿਆ ਕਰ।
ਹਾਂ,
ਤੈਨੂੰ ਤਾਂ ਨਾ ਉਹੀ ਗੱਲ ਨਾ ਮਾੜਾ ਜਿਹਾ ਬਸ ਪਤਾ ਲੱਗਣਾ ਚਾਹੀਦਾ ਵੀ ਹਾਂ ਵੀ ਕੋਈ ਗੱਲਬਾਤ ਹੋਵੇ, ਮੈਂ ਉਹਨੂੰ ਚਾਰ ਗੱਲਾਂ ਸੁਣਾ ਦਾਂ।
ਓਏ ਆਪਣੇ ਘਰੇ ਵਿਆਹ ਦਾ ਕੰਮ ਆ, ਹੈ ਹੁਣ ਤੂੰ ਜਾਏਂਗੀ, ਐ ਨਹੀਂ ਪਤਾ ਤੈਨੂੰ ਅੱਜ ਦੀ ਰਾਤ ਉੱਥੇ ਰੁਕਣਾ ਪੈ ਜੇ। ਸਾਰੇ ਕੰਮ ਦਾ ਐ ਖੰਡ ਖੇਡਣੇ ਜੇ ਖਿੰਡ ਜਾਂਦੇ ਨੇ, ਮੈਂ ਤੈਨੂੰ ਤਾਂ ਕਹਿਣਾ ਵੀ ਰਹਿਣ ਦੇ ਤੂੰ ਜਾਣ ਨੂੰ।
ਕਿਧਰੇ ਨੀ ਕੋਈ ਮੇਰੇ ਬਿਨਾਂ ਇੱਥੇ ਕੰਮ ਰੋਕਣ ਲੱਗਿਆ ਹੈਗਾ। ਨਾਲੇ ਮੈਂ ਭੈਣ ਨੂੰ ਕਹਿਤਾ ਸੀ, ਮੈਨੂੰ ਤਾਂ ਉਸੇ ਨਹੀਂ ਕਹਿਤਾ ਸੀ, ਮੈਂ ਤਾਂ ਜਵਾਬ ਦਿੰਦੀ ਸੀਗੀ ਵੀ ਮੈਂ ਕਿਹਾ ਮੈਂ ਆ ਨਹੀਂ ਸਕਦੀ ਹੈਗੀ। ਉਹਨੇ ਮੈਨੂੰ ਕਹਿਤਾ, ਕਹਿੰਦੀ ਚੱਲ ਕੋਈ ਗੱਲ ਨਹੀਂ, ਕਹਿੰਦੀ ਤੂੰ ਖੋਆ ਕੱਢ ਦੇ, ਕਹਿੰਦੀ ਜਾ ਕੇ ਉਹੀ ਗੱਲ ਭਾਈ ਮੈਂ ਹੈਗੀ ਆ ਉਰੇ, ਆਪੇ ਸਾਂਭ ਲੂੰਗੀ, ਰੋਟੀ ਟੁੱਕ ਮੈਂ ਆਪੇ ਬਣਾ ਲੂੰਗੀ।
ਭੈਣ ਨੇ ਤਾਂ ਕਹਿਣਾ ਹੀ ਆ, ਭੈਣ ਤਾਂ ਤੇਰੀ ਸਿਆਣੀ ਆ, ਭੈਣ ਨੇ ਤਾਂ ਹੁਣ ਕਹਿਣਾ ਹੀ ਆ। ਨਾਲੇ ਮੇਰੀ ਗੱਲ ਸੁਣ ਲੈ, ਤੇਰੇ ਜਾਣ ਨਾਲ ਕੋਈ ਫਰਕ ਨਹੀਂ ਪੈਂਦਾ, ਕੰਮ ਸਾਰੇ ਹੋ ਜਾਣਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਇੱਕ ਦਿਨ ਛੱਡ, ਭਾਵੇਂ ਦੋ ਦਿਨ ਤੇ ਭਾਵੇਂ ਹਫਤਾ ਲਾਇਆ, ਭਾਵੇਂ ਮਹੀਨਾ ਲਾਇਆ, ਮੈਨੂੰ ਕੋਈ ਦਿੱਕਤ ਨਹੀਂ, ਪਰ ਆਪਦੇ ਲਾਡਲੇ ਨੂੰ ਸਮਝਾ ਕੇ ਜਾਈਂ।
ਕੋਈ ਨਾ, ਉਹਨੂੰ ਮੈਂ ਕਹਿਤਾ। ਮਾੜਾ ਮੋਟਾ ਤੂੰ ਵੀ ਆਪਦੀ ਜੀਭ ਨੂੰ ਲਗਾਮ ਲਾ ਲਈ ਚੰਗਾ।
ਮੇਰੇ
ਹਾਂ, ਜਾਂ ਤੂੰ ਕੱਲਾ ਜੱਸ ਨਹੀਂ ਬੋਲਦਾ ਹੈਗਾ, ਬੋਲਦਾ ਤੂੰ ਵੀ ਬਥੇਰਾਂਗਾ।
ਮੇਰੀ ਗੱਲ ਸੁਣ, ਮੈਂ ਯਾਰ ਬਿਨਾਂ ਗੱਲ ਤੋਂ ਬੋਲਦਾ? ਜੇ ਕੋਈ ਗੱਲ ਹੁੰਦੀ ਹੈ ਤਾਂ ਹੀ ਬੋਲਦਾ। ਆਹ ਦੇਖ ਲੈ, ਪਿੰਡ ਦੇ ਵਿੱਚ ਸਾਰੇ ਗੱਲ ਉੱਡੀ ਪਈ ਆ, ਮੈਂ ਕਮਲਾ ਗਾ ਹੈ? ਮੈਂ ਉਦੋਂ ਦਾ ਇਹੀ ਗੱਲ ਤੁਹਾਨੂੰ ਪਿੱਟੀ ਜਾਂਦਾ, ਉਹ ਆਹ ਕੁੜੀ ਕੌਣ ਆ, ਕਿਉਂ ਆਈ ਆ, ਆਪਣੇ ਘਰੇ ਕਿਉਂ ਆਈ ਆ? ਨਾ ਉਦੋਂ ਤਾਂ ਤੁਸੀਂ ਮੇਰੀ ਸੁਣੀ ਨਹੀਂ ਆ, ਜਦੋਂ ਹੁਣ ਲੋਕ ਆ ਕੇ ਘਰੇ ਆ ਕੇ ਵੀ ਸੁਣਾਉਣ ਲੱਗ ਗਏ, ਫੇਰ ਤੁਸੀਂ ਮੈਨੂੰ ਗੱਲ ਤੁਹਾਡੇ ਖਾਨੇ ਪਈ ਆ, ਊਂ ਤਾਂ ਪੈਂਦੀ ਨਹੀਂ ਤੁਹਾਡੇ ਖਾਨੇ ਗੱਲ।
ਹੁਣ ਕੀ ਕਰੀਏ ਹੁਣ ਫਿਰ? ਹੁਣ ਲੋਕਾਂ ਦੇ ਮੂੰਹ ਤਾਂ ਸਿਉਣੇ ਰਹੇ ਹੈ। ਲੋਕ ਤਾਂ ਉਹੀ ਗੱਲ, ਜਿਹੜਾ ਦੇਖਿਆ ਬਸ ਉਸੇ ਦੇ ਚਾਰ ਗੱਲਾਂ ਨਾਲ ਲਾ ਕੇ ਜਾ ਕੇ ਵਧਾ ਕੇ ਗੱਲਾਂ ਕਰਦੇ ਨੇਗੇ। ਕੀ ਕਰੀਏ?
ਉਹ ਚੱਲ ਤੂੰ ਉਹਨੂੰ ਐਂ ਕਹਿ ਜਾਂਦੀ ਕਿ ਭਾਈ ਉਹਨੂੰ ਫੋਨ ਕਰ ਦੇ, ਉਹ ਕੁੜੀ ਆਵੇ ਨਾ ਇੱਥੇ ਬਸ।
ਕੋਈ ਨਾ, ਉਹ ਤਾਂ ਮੈਂ ਕਹਿਤਾ ਉਹਨੂੰ।
ਹਾਂ।
ਹਾਂ, ਉਹ ਨਹੀਂ ਗੱਲ ਕਰਦਾ ਨਾ ਜਵਾਕ ਉਹ ਬੋਲੇ, ਠੀਕ ਆ, ਨਾ ਉਹ ਕੁੜੀ ਨੂੰ ਇੱਥੇ ਬੁਲਾਵੇ। ਉਹਨੂੰ ਮੈਂ ਕਹਿਤਾ ਵੀ ਫੋਨ ਤੇ ਉਹਨੂੰ ਜਵਾਬ ਦੇ ਦੇ, ਵਿਆਹ ਵੇਲੇ ਬੇਸ਼ੱਕ 4 ਦਿਨ ਆ ਜੇ, ਪਰ ਹੁਣ ਨਾ ਆਵੇ ਇੱਥੇ।
ਵਿਆਹ ਵੇਲੇ ਵੀ ਕੀ ਹੁਣ ਕੀ ਕਰਨ ਆਉਣਾ ਹੈ?
ਉਹ ਚੱਲ ਕੋਈ ਨਾ, ਹੁਣ ਜਵਾਕ ਦੀ ਲਿਹਾਜ਼ ਆ, ਇਕੱਠੇ ਪੜ੍ਹੇ ਨੇਗੇ ਹੈ। ਇੰਨਾ ਵੀ ਨਹੀਂ ਉਹੀ ਗੱਲ ਜਵਾਕ ਤੇ ਕਸੋ ਪਾਈਦਾ ਹੁੰਦਾ ਹੈਗਾ, ਬਰਾਬਰ ਦਾ ਜਵਾਕ ਆ, ਕੋਈ ਨਿੱਕਾ ਨਿਆਣਾ ਨਹੀਂ ਹੈਗਾ ਵੀ ਆਪਾਂ ਥੱਪੜ ਮਾਰ ਕੇ ਸਮਝਾ ਲਾਂਗੇ ਉਹਨੂੰ।
ਬਸ ਉਹਨੂੰ ਕਹ ਭਾਈ ਜਿੱਦੇ ਵਿਆਹ ਹੋਇਆ, ਬਰਾਤ ਚੜ੍ਹਨੀ ਹੋਈ, ਉਹਦੇ ਇੱਕ ਦਿਨ ਪਹਿਲਾਂ ਆ ਜੇ ਬਸ।
ਮੈਂ ਕਹਿੰਦੀ ਆ ਕਿ ਜਦੋਂ ਬਰਾਤ ਇੱਥੇ ਤੁਰਦੀ ਹੋਈ ਉਹਦੀ ਨਾ ਕਹਦੇ ਵੀ ਉਦੋਂ ਤੁਰ ਤਵੇ, ਉਦੋਂ ਬਰਾਤ ਦੇ ਵਿੱਚ ਰਲ ਜੀ, ਉਹਦੀ ਆ ਜੂਗੀ।
ਨਾ ਨਾ, ਜੇ ਤਾਂ ਰਾਹ 'ਚ ਪੈਂਦਾ ਪਿੰਡ ਫਿਰ ਜਾਂਦੇ ਹੀ ਬਹਾ ਲਾਂਗੇ, ਐਡੀ ਵੀ ਕੋਈ ਗੱਲ ਨਹੀਂ। ਹਾਂ, ਆਹ ਗੱਲਾਂ ਜਿਹੀਆਂ ਕੀ ਕਰਦੀਆਂ ਤੂੰ ਮੇਰੇ ਨਾਲ?
ਤੇਰੇ ਨਾਲ ਨਹੀਂ ਜਿੱਤਿਆ ਜਾਂਦਾ ਹੈਗਾ ਤੈਨੂੰ ਮੈਂ ਮੇਰੀ ਗੱਲ ਸੁਣ ਲੈ, ਮੁੱਕਦੀ ਗੱਲ ਇਹੀ ਆ ਵੀ ਮੈਂ ਆਪਦੇ ਪਿੰਡ ਜਾ ਕੇ ਆਉਣੀ, ਅੱਜ ਦੀ ਰਾਤ ਮੈਨੂੰ ਲੱਗੂ, ਮੈਂ ਤਾਂ ਕੱਲ ਨੂੰ ਆਉਂਗੀ।
ਹੂੰ। ਇਹ ਮੈਨੂੰ ਦੱਸ ਕੇ ਜਾ ਰਹੀ ਆ ਕਿ ਮੇਰੇ ਤੇ ਆਰਡਰ ਚਲਾ ਕੇ ਜਾ ਰਹੀ ਆ?
ਦੱਸਿਆ ਹੀ ਐ।
ਦੱਸ ਸਹੀ ਆ।
ਦੱਸਿਆ ਹੀ ਆ ਕਿ ਤੈਨੂੰ। ਹਾਂ, ਚੱਲ ਚੰਗਾ, ਦੋ ਕੱਪੜੇ ਪਾਉਂਦੀ ਸੀ ਕਿ ਇੱਥੇ ਹੀ ਗੱਲਾਂ 'ਚ ਖੜਾ ਲਿਆ, ਇਹਨੇ ਮੇਰੀ ਬੱਸ ਟੱਪ ਜੂਗੀ ਉੱਥੇ।
ਵਗ ਜਾ, ਮੈਂ ਤੈਨੂੰ ਕਦੋਂ ਕਹਿਣਾ ਵੀ ਨਾ ਜਾ। ਜਾ ਪਾ ਲਾ, ਵਗ ਜਾ ਪਰੇ ਨੂੰ। ਪੇਕੇ ਜਾ ਕੇ ਆਉਂਦੇ ਆ, ਪੇਕੇ ਦੇ ਗਾਹਾਂ ਮੇਰੇ ਸਾਲੇ ਮਹਾਰਾਜਾ ਪਟਿਆਲੇ ਕੀ ਰਹੋ ਆ ਇਹ ਹੈਂ। ਪੇਕੇ ਜਾ ਕੇ ਆਉਂਦੀ ਆ ਇਹ। ਚਲ ਊਂ ਇੰਨੀ ਕਿਹਦੇ ਨਾਲ ਹੋਣੀ ਚਾਹੀਦੀ ਹੈ, ਨਹੀਂ ਜਨਾਨੀ ਫਿਰ ਹੱਥੋਂ ਨਿਕਲ ਜਾਂਦੀ ਹੈ।